ਵਿਵਾਹਿਕ ਜੀਵਨ ਆ ਤੇ ਜਿਹੜਾ ਪ੍ਰੋਫੈਸ਼ਨਲ ਲਾਈਫ ਆ, ਇਹਨੂੰ ਬੈਲੈਂਸ ਕਰਨਾ ਕਿੰਨਾ ਕੁ ਆਸਾਨ ਹੋ ਸਕਦਾ?
ਹੂੰ ਹੂੰ ਯਾ ਉਦੋਂ ਹੁੰਦਾ ਜਦੋਂ ਸਾਨੂੰ ਸਪੋਰਟਿਵ ਲਾਈਫ ਪਾਰਟਨਰ ਮਿਲੇ।
ਹੂੰ
ਯਾ ਐਗਜ਼ੈਕਟਲੀ। ਔਰ ਇਹ ਗੱਲ ਇਕੱਲੀ ਕੁੜੀਆਂ ਲਈ ਨਹੀਂ ਹੈ, ਮੁੰਡਿਆਂ ਲਈ ਵੀ ਹੈ।
ਜੀ,
ਕਈਆਂ ਨੂੰ ਮੇਬੀ ਸ਼ਾਇਦ ਵਾਈਫਸ ਇੱਦਾਂ ਦੀ ਨਹੀਂ ਮਿਲਦੀਆਂ ਜਿਹੜੀਆਂ ਉਹਨਾਂ ਦੇ ਕਰੀਅਰ ਨੂੰ ਸਪੋਰਟ ਕਰਨ। ਸੋ ਇਹ ਪੁਆਇੰਟ ਦੋਨੋਂ ਸਾਈਡਸ ਤੋਂ ਹੈ। ਐਂਡ ਮੈਨੂੰ ਲੱਗਦਾ ਹੈ ਜਿਵੇਂ ਤੁਸੀਂ ਗੱਲ ਕੀਤੀ ਫੈਮਿਨਿਜ਼ਮ ਦੀ, ਤੇ ਅੱਜ ਕੱਲ੍ਹ ਫੈਮਿਨਿਜ਼ਮ ਦੇ ਨਾਮ ਤੇ ਨਾ ਇੱਕ ਸਿਊਡੋ ਫੈਮਿਨਿਜ਼ਮ ਵੀ ਚੱਲਿਆ ਹੋਇਆ, ਫਾਲਸ ਫੈਮਿਨਿਜ਼ਮ ਜਿਹਨੂੰ ਕਹਿੰਦੇ ਆ, ਕਿ ਕੁੜੀ ਕਹਿੰਦੀ ਕਿ ਮੈਂ ਮੁੰਡੇ ਦੇ ਬਰਾਬਰ ਹੋਣਾ, ਕਿ ਮੈਂ ਇਹ ਵੀ ਕਰੂੰਗੀ, ਮੈਂ ਉਹ ਵੀ ਕਰੂੰਗੀ, ਪਰ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹ ਭੁੱਲ ਜਾਂਦੀ ਹੈ ਕਿ ਸਮਾਜ 'ਚ ਕੁਝ ਗਲਤ ਚੀਜ਼ਾਂ ਵੀ ਹੋ ਰਹੀਆਂ ਜਿਹੜੇ ਮੁੰਡੇ ਕਰਦੇ ਆ, ਤੇ ਕੁੜੀ ਮਤਲਬ ਕੁੜੀਆਂ ਨਾ ਬਹੁਤ ਪ੍ਰਾਈਡ ਫੀਲ ਕਰਦੀਆਂ, ਪ੍ਰਾਊਡ ਫੀਲ ਕਰਦੀਆਂ ਕਿ ਨਹੀਂ, ਅਸੀਂ ਵੀ ਉਹਨਾਂ ਵਾਂਗ ਬਣਾਂਗੇ।
ਐਬਸੋਲੂਟਲੀ ਜੀ। ਹੂੰ
ਵੀ ਇੱਕ ਜੇ ਮੈਂ ਇੱਕ ਚੰਦਰੀ ਨਨਾਣ ਦਾ ਕਰੈਕਟਰ ਕਰ ਰਹੀ ਹਾਂ, ਤਾਂ ਉਹ ਇਹ ਨਹੀਂ ਹੈ ਕਿ ਉਹ ਸਿਰਫ ਫਿਲਮ ਲਈ ਹੀ ਅਸੀਂ ਕ੍ਰੀਏਟ ਕੀਤਾ। ਕਿਤੇ ਨਾ ਕਿਤੇ ਨਨਾਣਾਂ ਦਾ, ਬਿਲਕੁਲ, ਇਸ ਦੇ ਨਨਾਣਾਂ ਦਾ ਬਹੁਤ ਵੱਡਾ ਹੱਥ ਹੁੰਦਾ ਆਪਦੇ ਭਰਾ ਦੇ ਘਰ ਵਸਾਉਣ 'ਚ ਜਾਂ ਉਜਾੜਨ ਦੇ ਵਿੱਚ, ਹੈ ਨਾ?
ਸਮਾਜ ਦੇ ਵਿੱਚ ਉਹ ਹੈਗਾ। ਹੂੰ ਹੂੰ ਜੀ।
ਉਹ ਚੀਜ਼ਾਂ ਜਿਹੜੀਆਂ ਨੇ ਉਹ ਦਿਖਾਈਆਂ ਹੋਈਆਂ, ਜਿਵੇਂ ਮੇਰਾ ਕਰੈਕਟਰ ਦਿਖਾਇਆ ਹੋਇਆ ਵੀ ਉਹ ਆਪਣੀ ਮਾਂ ਦੀ ਸ਼ਹਿ ਲੈਂਦੀ ਆ, ਆਪਦੀ ਸੱਸ ਨਾਲ ਵੀ ਉਹ ਸਹੀ ਨਹੀਂ ਆ, ਸੱਸ ਨਾਲ ਬਦਤਮੀਜ਼ੀ ਕਰਦੀ ਹੈ ਤੇ ਅੱਗੇ ਆਪਦੀ ਮਾਂ ਨੂੰ ਵੀ ਸਿਖਾਉਂਦੀ ਹੈ ਵੀ ਤੂੰ ਆਪਦੀ ਭਰਜਾਈ ਨਾਲ ਵੀ ਬਦਤਮੀਜ਼ੀ ਕਰਨੀ ਆ, ਹੈ ਨਾ?
ਹੂੰ
ਉਹ ਚੀਜ਼ਾਂ ਜਿਹੜੀਆਂ ਸਾਰੀਆਂ ਨੇ ਉਹ ਦਿਖਾਈਆਂ ਤੇ ਉਹ ਸਾਰੀਆਂ ਨਿੱਜੀ ਜ਼ਿੰਦਗੀ ਦੇ ਵਿੱਚੋਂ ਹੀ ਲਈਆਂ ਗਈਆਂ ਨੇ।
ਉਹਨਾਂ ਨੂੰ ਹਮੇਸ਼ਾ ਹਿੱਸਾ ਦਿੱਤਾ ਜਾਂਦਾ ਹੈ ਕਿ ਡਾਇਰੈਕਟਰ, ਰਾਈਟਰ ਜਾਂ ਪ੍ਰੋਡਿਊਸਰ ਆਪਣਾ ਇਹ ਨਾਂ ਦਾ ਚੈੱਕ ਕਦੋਂ ਕੱਟਦਾ?
ਦੇਖੋ, ਡਾਇਰੈਕਟਰ ਰਾਈਟਰ ਦਾ ਤਾਂ ਚੈੱਕ ਪ੍ਰੋਡਿਊਸਰ ਹੀ ਕੱਟਦਾ। ਹੁਣ ਮੇਰੇ ਕੇਸ 'ਚ ਕੀ ਹੈ, ਮੈਂ ਪ੍ਰੋਡਿਊਸ ਵੀ ਖੁਦ ਕਰ ਰਿਹਾ ਅਤੇ ਸਾਡਾ ਚੈੱਕ ਤਾਂ ਆਡੀਅੰਸ ਕੱਟੂਗੀ ਆ ਕੇ ਜੀ ਸੱਤ ਜੂਨ ਨੂੰ।
ਸਤਿ ਸ਼੍ਰੀ ਅਕਾਲ ਜੀ, ਡਾਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਨਾਲ ਮੌਜੂਦ ਹੈ ਆਉਣ ਵਾਲੀ ਪੰਜਾਬੀ ਫਿਲਮ ਨੀ ਮੈਂ ਸੱਸ ਕੁੱਟਣੀ ਦੋ ਦੀ ਸਟਾਰਸ ਤੇ ਡਾਇਰੈਕਟਰ ਸਾਹਿਬ। ਕਿਤੇ ਨਾ ਕਿਤੇ ਤਨਵੀ ਜੀ ਨੇ ਤੇ ਨਿਸ਼ਾ ਜੀ ਨੇ ਇਹ ਜਿਹੜਾ ਆਪਣਾ ਸਿਨੇਮਾ ਦਾ ਸਫ਼ਰ ਹੈ, ਇਹ ਇੱਕੋ ਪਲੇਟਫਾਰਮ ਰਾਹੀਂ ਸ਼ੁਰੂ ਕੀਤਾ। ਕਾਲਜ ਤੋਂ ਬਾਅਦ ਇਹਨਾਂ ਨੇ ਸੋਚਿਆ ਕਿ ਆਪਣੀ ਜਿਹੜੀ ਇਹ ਕਲਾ ਹੈ, ਇਹਨੂੰ ਨਿਹਾਰਿਆ ਜਾਵੇ। ਡਾਇਰੈਕਟਰ ਸਾਹਿਬ ਨੇ ਪਰਿਵਾਰਿਕ ਰਿਸ਼ਤਿਆਂ ਤੇ ਹੋਰ ਵੀ ਫਿਲਮਾਂ ਬਣਾਈਆਂ। ਰਾਹ ਇਹਨਾਂ ਦਾ ਲੰਬਾ ਸੀ, ਸਫ਼ਰ ਲੰਬਾ ਸੀ। ਇਹ ਰਾਹ ਕਿਵੇਂ ਬਣਾਏ, ਕਿਵੇਂ ਸੌਖੇ ਕੀਤੇ ਤੇ ਇਸ ਰਾਹ ਦੇ ਵਿੱਚ ਕੀ ਕੀ ਔਕੜਾਂ ਆਈਆਂ ਤੇ ਇਸ ਫਿਲਮ ਦੇ ਵਿੱਚ ਕਿਹੜੇ ਰਿਸ਼ਤਿਆਂ ਦੀ ਗੱਲ ਹੋਈ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਇਸ ਪੋਡਕਾਸਟ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਤੁਸੀਂ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਮੈਂ ਸਮਝ ਸਕਦੀ ਹਾਂ you are exhausted.
But we are enjoying, ਸਾਨੂੰ ਮਜ਼ਾ ਆ ਰਿਹਾ ਹੈ ਪ੍ਰੋਮੋਸ਼ਨਸ ਕਰਕੇ।
ਅੱਛੀ ਗੱਲ ਹੈ, ਇੰਨਾ ਵੱਡਾ ਪ੍ਰੋਜੈਕਟ ਹੈ।
ਆ
ਤੇ ਡਾਇਰੈਕਟਰ ਸਾਹਿਬ, ਤੁਹਾਡੇ ਨਾਲ ਹੀ ਸ਼ੁਰੂਆਤ ਕਰਦੇ ਹਾਂ। ਜਿੱਥੇ ਤੱਕ ਮੈਂ ਤੁਹਾਡੀ ਰਿਸਰਚ ਕਰ ਰਹੀ ਸੀਗੀ, ਜ਼ਿਆਦਾਤਰ ਫਿਲਮਾਂ ਜਿਹੜੀਆਂ ਤੁਸੀਂ ਪ੍ਰਾਹੁਣਾ ਹੈ ਨਾ, ਨੀ ਮੈਂ ਸੱਸ ਕੁੱਟਣੀ, ਪਰਿਵਾਰਿਕ ਰਿਸ਼ਤਿਆਂ ਤੇ ਬਣਾਈ, ਇਹਦੀ ਕੋਈ ਖਾਸ ਵਜ੍ਹਾ ਤੇ ਕੋਈ ਸੋਹਣਾ ਰਿਸ਼ਤਾ ਵੀ ਨਿਕਲਿਆ ਤੁਹਾਡਾ ਆਪਣਾ ਇਹਨਾਂ ਫਿਲਮਾਂ ਰਾਹੀਂ?
ਦੇਖੋ ਜੀ, ਮੈਨੂੰ ਇੱਦਾਂ ਲੱਗਦਾ ਹੈ ਕਿ ਹਰ ਸਿਨੇਮਾ ਦੀ ਇੱਕ ਨੇਚਰ ਹੈ।
ਹੂੰ
ਤੁਸੀਂ ਇੰਡੀਆ ਵਰਗੇ ਦੇਸ਼ 'ਚ ਰਹਿੰਦੇ ਹੋ, ਇੱਥੇ ਜਿੰਨੀਆਂ ਸਟੇਟ ਨੇ ਉਨਾ ਸਿਨੇਮਾ ਹੈ।
ਹੂੰ
ਜੇ ਤੁਸੀਂ ਗੱਲ ਕਰਦੇ ਹੋ ਸਾਊਥ ਦੀ, ਉਹਨਾਂ ਦੀ ਤੁਹਾਨੂੰ ਪ੍ਰੈਫਰੈਂਸ ਮਿਲੂਗੀ ਐਕਸ਼ਨ।
ਜੇ ਤੁਸੀਂ ਗੱਲ ਕਰੋਗੇ ਪੰਜਾਬੀ ਦੀ, ਇੱਥੇ ਤੁਹਾਨੂੰ ਸਿਰਫ ਮਿਲੂਗੀ ਕਾਮੇਡੀ। ਹਰ ਸਿਨੇਮਾ ਦਾ ਇੱਕ ਆਪਣਾ ਜ਼ੋਨਰ ਹੈ। ਬਾਲੀਵੁੱਡ ਤਾਂ ਚਲੋ ਅੱਜ ਦੇ ਟਾਈਮ 'ਚ ਇੱਦਾਂ ਦਾ ਹੋ ਗਿਆ ਕਿ ਤੁਸੀਂ ਕਿਤੇ ਵੀ ਆਪਣੀ ਪਰਿਵਾਰ ਨਾਲ, ਆਪਣੀ ਬੇਟੀ ਨਾਲ, ਆਪਣੀ ਭੈਣ ਨਾਲ ਨਹੀਂ ਦੇਖ ਸਕਦੇ ਫਿਲਮ ਕੋਈ ਵੀ ਬਾਲੀਵੁੱਡ। ਸੌ 'ਚੋਂ ਇੱਕ ਅੱਧੀ ਆਉਂਦੀ ਹੈ ਜਿਹੜੀ ਤੁਸੀਂ ਪਰਿਵਾਰ ਨਾਲ ਦੇਖ ਸਕਦੇ ਹੋ, ਲੇਕਿਨ ਮੋਸਟਲੀ ਫਿਲਮਾਂ ਤੁਸੀਂ ਆਪਣੇ ਪਰਿਵਾਰ ਨਾਲ ਬਾਲੀਵੁੱਡ ਦੀ ਫਿਲਮਾਂ ਨਹੀਂ ਦੇਖ ਸਕਦੇ। ਇਹ ਇਕੱਲੀ ਇੰਡਸਟਰੀ ਪੂਰੀ ਦੁਨੀਆ 'ਚ ਇੱਕ ਐਸੀ ਇੰਡਸਟਰੀ ਹੈ ਜਿਹ 'ਚ ਤੁਸੀਂ ਆਪਣੀ ਭੈਣ ਨੂੰ ਵੀ ਲੈ ਕੇ ਜਾ ਸਕਦੇ ਹੋ, ਆਪਣੀ ਬੇਟੀ ਨੂੰ ਲੈ ਕੇ ਜਾ ਸਕਦੇ ਹੋ। ਇਸ ਕਰਕੇ ਤਾਂ ਅਸੀਂ ਇਹ ਇੰਡਸਟਰੀ ਚੂਜ਼ ਕੀਤੀ ਹੈ। ਦੂਜੀ ਗੱਲ ਜੀ, ਮੈਨੂੰ ਇੱਦਾਂ ਲੱਗਦਾ ਕਿ ਸਾਡੀ ਜਿਹੜੀ ਪੰਜਾਬੀ ਕਮਿਊਨਿਟੀ ਹੈ ਜੀ, ਇਹ ਰਿਸ਼ਤਿਆਂ ਦੀ ਕਮਿਊਨਿਟੀ ਹੈ। ਆਪਾਂ ਅੱਜ ਆਪਣੀ ਇਸ ਪੰਜਾਬੀਅਤ 'ਚ ਆਪਣੇ ਰਿਸ਼ਤੇ ਅੱਜ ਵੀ ਜਿੰਦਾ ਨੇ। ਨਹੀਂ ਤੁਸੀਂ ਥੋੜ੍ਹੇ ਜਿਹੇ ਆਊਟ ਆਫ ਸਟੇਟ ਜਾਓਗੇ, ਤੁਸੀਂ ਵੈਸਟ ਸਾਈਡ ਚੱਲ ਜਾਓ, ਦਿੱਲੀ ਚੱਲ ਜਾਓ, ਇੱਧਰ ਚੱਲ ਜਾਓ, ਇੱਥੇ ਹੁਣ ਰਿਸ਼ਤਿਆਂ ਦੀ ਅਹਿਮੀਅਤ ਨਹੀਂ ਰਹੀ। ਹੁਣ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਨਹੀਂ ਪਤਾ ਮਾਸੀ ਕੀ ਹੁੰਦੀ ਹੈ।
ਹੂੰ
ਸੋ ਆਪਣਾ ਜਿਹੜਾ ਕਲਚਰ ਹੈ, ਉਹ ਬੜਾ ਕਮਾਲ ਦਾ ਕਲਚਰ ਹੈ। ਆਪਣੇ ਕਲਚਰ 'ਚ ਬਹੁਤ ਕੁਛ ਹੈ ਅਤੇ ਆਪਣੀ ਜਿਹੜੀ ਇੰਡਸਟਰੀ ਹੈ, ਇਹਦਾ ਸਾਨੂੰ ਬਿਜ਼ਨਸ ਜਿਹੜਾ ਆਉਂਦਾ ਉਹ ਜਿੰਨਾ ਇੰਡੀਆ 'ਚ ਆਉਂਦਾ, ਉਨਾ ਹੀ ਸਾਨੂੰ ਬਾਹਰ ਤੋਂ ਆਉਂਦਾ, ਕੈਨੇਡਾ ਤੋਂ, ਯੂਕੇ ਤੋਂ। ਅਤੇ ਉਹ ਬੰਦੇ ਚਾਹੁੰਦੇ ਨੇ ਵੀ ਯਾਰ ਅਸੀਂ ਜਦੋਂ ਸਿਨੇਮਾ ਜਾਂਦੇ ਹਾਂ, ਮੈਂ ਬਲਕਿ ਇੱਕ ਵਾਰ ਲੰਡਨ ਗਿਆ ਸੀਗਾ ਅਤੇ ਮੈਂ ਅਤੇ ਤਨਵੀ ਅਸੀਂ ਇੱਕ ਗੁਰਦੁਆਰੇ ਤੋਂ ਮੱਥਾ ਟੇਕ ਕੇ ਆਏ ਅਤੇ ਉਹਨੇ ਸਾਡੀ ਗੱਲਾਂ ਤੋਂ ਪਛਾਣ ਲਿਆ ਵੀ ਅਸੀਂ ਫਿਲਮਾਂ ਬਣਾਉਂਦੇ ਹਾਂ।
ਹੂੰ
ਉਹ ਕਹਿੰਦੇ ਵੀ ਪੁੱਤਰ ਤੁਸੀਂ ਕਦੋਂ ਆਏ? ਮੈਂ ਉਹਨੂੰ ਦੱਸਿਆ ਜੀ ਮੈਂ ਚਾਰ ਪੰਜ ਦਿਨ ਪਹਿਲਾਂ ਆਇਆ। ਅਤੇ ਮੈਂ ਉਹਨੂੰ ਪੁੱਛ ਬੈਠਾ ਜੀ ਤੁਹਾਨੂੰ ਕਿੱਦਾਂ ਦਾ ਸਿਨੇਮਾ ਪਸੰਦ ਹੈ, ਵੀ ਮੈਂ ਉੱਦਾਂ ਜਾਣਨਾ ਚਾਹੁੰਦਾ ਵੀ ਤੁਸੀਂ ਫਿਲਮਾਂ ਦੇਖਦੇ ਹੋ। ਕਹਿੰਦਾ ਹਾਂ, ਮੈਂ ਹਰ ਫਿਲਮ ਦੇਖਦਾ। ਮੈਂ ਕਿਹਾ ਤੁਹਾਨੂੰ ਕਿੱਦਾਂ ਦਾ ਫਿ ਸਿਨੇਮਾ ਪਸੰਦ ਹੈ? ਉਹ ਕਹਿੰਦੇ ਕਿ ਜਦੋਂ ਅਸੀਂ ਫਿਲਮ ਦੇਖਣ ਜਾਂਦੇ ਹਾਂ, ਸਾਡੇ ਕੋਲ ਨਾ ਤਾਂ ਇੰਨਾ ਟਾਈਮ ਕਿ ਅਸੀਂ ਇੰਡੀਆ ਚੱਲ ਜਾਈਏ ਅਤੇ ਇੰਡੀਆ ਦੀ ਟਿਕਟ ਸਾਨੂੰ ਪੈਂਦੀ ਹੈ ਲੱਖ ਰੁਪਏ ਦੀ, ਅਤੇ ਆਹ ਸਿਨੇਮਾ ਅਸੀਂ ਸੋਚਦੇ ਹਾਂ ਵੀ ਸਾਨੂੰ ਆਹ ਦੋ ਸੌ ਤਿੰਨ ਸੌ ਰੁਪਏ 'ਚ ਸਾਨੂੰ Punjab ਦਿਸ ਜੇ।
ਹੂੰ
ਹੂੰ
ਸੋ ਮੈਨੂੰ ਉੱਦਣ ਦੀ ਇਹ ਚੀਜ਼ ਠਾਣੀ ਹੋਈ ਹੈ ਕਿ ਜਦੋਂ ਵੀ ਮੈਂ ਫਿਲਮ ਬਣਾਵਾਂ, ਮੈਂ ਆਪਣੀ ਫਿਲਮ 'ਚ Punjab ਵਿਖਾਵਾਂ।
ਸੋ ਪੰਜਾਬੀ ਕਲਚਰ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹੈ ਉਹ Punjab ਦੇ ਰਿਸ਼ਤੇ ਨੇ।
ਜੀ।
ਤਨਵੀ ਜੀ, ਜੋ ਤੁਹਾਡਾ ਕਿਰਦਾਰ ਹੈ ਇਸ ਮੂਵੀ ਦੇ ਵਿੱਚ ਤੇ ਜਿਹੜਾ ਤੁਹਾਡਾ ਆਪਣਾ ਬੇਸਿਕ ਨੇਚਰ ਹੈ, ਹੈ ਨਾ, ਰੀਅਲ ਸੈਲਫ, ਉਹਦੇ 'ਚ ਕੁਝ ਸਿਮਿਲੈਰਿਟੀਜ਼ ਜਾਂ ਡਿਸਿਮਿਲੈਰਿਟੀਜ਼?
ਜੀ ਜੀ ਆ ਮੈਨੂੰ ਲੱਗਦਾ ਨੀ ਮੈਂ ਸੱਸ ਕੁੱਟਣੀ ਟੂ ਵਿੱਚ ਜਿਹੜਾ ਮੇਰਾ ਕੈਰੈਕਟਰ ਹੈ, ਉਹ ਮੇਰੀ ਰੀਅਲ ਲਾਈਫ ਨਾਲ ਬਿਲਕੁਲ ਵੀ ਨਹੀਂ ਮਿਲਦਾ ਜੁਲਦਾ, ਬਹੁਤ ਆਪੋਜ਼ਿਟ ਹੈ, because film 'ਚ ਮੈਂ ਇੱਕ ਐਗਰੈਸਿਵ, ਇੱਕ ਕੌਨਫੀਡੈਂਟ ਵਕੀਲ ਕੁੜੀ ਦਾ ਕੈਰੈਕਟਰ ਪਲੇ ਕਰ ਰਹੀ ਹਾਂ, ਜਿਹੜੀ you know elections ਵਿੱਚ ਵੀ ਆਪਣੀ ਸੱਸ ਦੇ ਅਗੇਂਸਟ ਖੜੀ ਹੁੰਦੀ ਹੈ।
ਮੇਲ ਨਹੀਂ ਖਾਂਦਾ। ਹੂੰ
ਬਟ ਰੀਅਲ ਲਾਈਫ 'ਚ ਨੋ ਡਾਊਟ ਇਹ ਚੀਜ਼ ਮੈਂ ਮੈਨੂੰ ਲੱਗਦਾ ਹਰ ਕੁੜੀ 'ਚ ਵੀ ਹੋਣੀ ਚਾਹੀਦੀ ਹੈ ਕਿ ਸੱਚ ਦਾ ਸਾਥ ਦੇਵੇ ਐਂਡ ਬੁਰੇ ਦੀ ਸਪੋਰਟ ਨਾ ਕਰੇ, ਐਂਡ ਮੋਰ ਓਵਰ ਜੇ ਤੁਹਾਡੇ ਨਾਲ ਕੁਝ ਗਲਤ ਹੋ ਰਿਹਾ ਤਾਂ ਉਹਦੇ ਲਈ ਆਵਾਜ਼ ਚੱਕੇ। ਉਹ ਚੀਜ਼ ਨੋ ਡਾਊਟ ਮੇਰੇ 'ਚ ਹੈਗੀ ਹੈ ਐਂਡ ਹਰ ਕੁੜੀ 'ਚ ਮੈਨੂੰ ਲੱਗਦਾ ਹੋਣੀ ਚਾਹੀਦੀ ਹੈ ਇਹ ਜਿਹੜੀ ਖੂਬੀ ਹੈ। ਬਟ ਅਦਰਵਾਈਜ਼ ਬਹੁਤ ਮਤਲਬ ਨੇੜੇ ਤੇੜੇ ਵੀ ਕੋਈ ਹੈ ਨਹੀਂ ਹੈ ਉਹਦਾ ਮੇਲ ਕੈਰੈਕਟਰ ਨਾਲ। ਜੀ, ਯਾ
ਫੈਮਿਨਿਜ਼ਮ ਦੀ ਬਹੁਤ ਗੱਲ ਹੁੰਦੀ ਹੈ ਨਾ, ਤੇ ਤੁਹਾਡੀ ਫਿਲਮ ਦੇ ਰਾਹੀਂ ਵੀ ਕਿਤੇ ਨਾ ਕਿਤੇ ਉਹ ਦਰਸਾਇਆ ਗਿਆ ਹੋਗਾ, ਜੋ ਤੁਹਾਡਾ ਰੀਅਲ ਸੈਲਫ ਹੈ, ਜਿਹੜਾ ਵਿਵਾਹਿਕ ਜੀਵਨ ਆ ਤੇ ਜਿਹੜਾ ਪ੍ਰੋਫੈਸ਼ਨਲ ਲਾਈਫ ਆ, ਇਹਨੂੰ ਬੈਲੈਂਸ ਕਰਨਾ ਕਿੰਨਾ ਕੁ ਆਸਾਨ ਹੋ ਸਕਦਾ?
ਹੂੰ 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 ਯਾ ਆਸਾਨ ਉਦੋਂ ਹੁੰਦਾ ਹੈ ਜਦੋਂ ਸਾਨੂੰ ਸਪੋਰਟਿਵ ਲਾਈਫ ਪਾਰਟਨਰ ਮਿਲੇ।
ਹੂੰ
ਯਾ, ਐਗਜ਼ੈਕਟਲੀ। ਔਰ ਇਹ ਗੱਲ ਇਕੱਲੀ ਕੁੜੀਆਂ ਲਈ ਨਹੀਂ ਹੈ, ਮੁੰਡਿਆਂ ਲਈ ਵੀ ਹੈ।
ਜੀ।
ਕਈਆਂ ਨੂੰ ਮੇਬੀ ਸ਼ਾਇਦ ਵਾਈਫਸ ਇੱਦਾਂ ਦੀ ਨਹੀਂ ਮਿਲਦੀਆਂ ਜਿਹੜੀਆਂ ਉਹਨਾਂ ਦੇ ਕਰੀਅਰ ਨੂੰ ਸਪੋਰਟ ਕਰਨ। ਸੋ ਇਹ ਪੁਆਇੰਟ ਦੋਨੋਂ ਸਾਈਡਸ ਤੋਂ ਹੈ। ਐਂਡ ਮੈਨੂੰ ਲੱਗਦਾ ਹੈ ਜਿਵੇਂ ਤੁਸੀਂ ਗੱਲ ਕੀਤੀ ਫੈਮਿਨਿਜ਼ਮ ਦੀ, ਤੇ ਅੱਜ ਕੱਲ੍ਹ ਫੈਮਿਨਿਜ਼ਮ ਦੇ ਨਾਮ ਤੇ ਨਾ ਇੱਕ ਸਿਊਡੋ ਫੈਮਿਨਿਜ਼ਮ ਵੀ ਚੱਲਿਆ ਹੋਇਆ ਹੈ, ਫਾਲਸ ਫੈਮਿਨਿਜ਼ਮ ਜਿਹਨੂੰ ਕਹਿੰਦੇ ਆ, ਕਿ ਕੁੜੀ ਕਹਿੰਦੀ ਕਿ ਮੈਂ ਮੁੰਡੇ ਦੇ ਬਰਾਬਰ ਹੋਣਾ, ਕਿ ਮੈਂ ਇਹ ਵੀ ਕਰੂੰਗੀ, ਮੈਂ ਉਹ ਵੀ ਕਰੂੰਗੀ, ਪਰ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹ ਭੁੱਲ ਜਾਂਦੀ ਹੈ ਕਿ ਸਮਾਜ 'ਚ ਕੁਝ ਗਲਤ ਚੀਜ਼ਾਂ ਵੀ ਹੋ ਰਹੀਆਂ ਜਿਹੜੇ ਮੁੰਡੇ ਕਰਦੇ ਆ, ਤੇ ਕੁੜੀ ਮਤਲਬ ਕੁੜੀਆਂ ਨਾ ਬਹੁਤ ਪ੍ਰਾਈਡ ਫੀਲ ਕਰਦੀਆਂ, ਪ੍ਰਾਊਡ ਫੀਲ ਕਰਦੀਆਂ ਕਿ ਨਹੀਂ, ਅਸੀਂ ਵੀ ਉਹਨਾਂ ਵਾਂਗ ਬਣਾਂਗੇ।
ਐਬਸੋਲੂਟਲੀ ਜੀ। ਹੂੰ
ਬਟ ਮੈਨੂੰ ਲੱਗਦਾ ਕਿ ਫਾਲਸ ਫੈਮਿਨਿਜ਼ਮ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ। ਜੋ ਸਾਡੀ ਰਿਸਪੌਂਸਿਬਿਲਿਟੀਜ਼ ਹੈ ਉਹ ਸਾਨੂੰ ਬਖੂਬੀ ਨਿਭਾਉਣੀਆਂ ਚਾਹੀਦੀਆਂ, ਐਂਡ ਮੋਰ ਓਵਰ ਆਪਣੇ ਪਾਰਟਨਰ, ਜੋ ਵੀ ਤੁਹਾਡੇ ਫੈਮਿਲੀ ਹੈ, ਤੇ ਇੱਕ ਸਪੋਰਟ ਦੇ ਨਾਲ ਇੱਕ ਵਧੀਆ ਤਰੀਕੇ ਨਾਲ ਰਿਸਪੌਂਸਿਬਲ ਸਿਟੀਜ਼ਨ ਦੇ ਤਰੀਕੇ ਨਾਲ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ।
ਸੋ ਇਹ ਸਭ ਕੁਝ ਡਾਇਰੈਕਟਰ ਸਾਹਿਬ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲੂਗਾ, ਉਮੀਦ
ਯਾ,
ਬਿਲਕੁਲ ਮਿਲੂਗਾ ਜੀ।
ਹੈ?
ਹਾਂਜੀ, ਬਿਲਕੁਲ ਮਿਲੂਗਾ ਜੀ। ਮੈਂ ਹਰ ਇੱਕ ਪੱਖ ਦਾ ਧਿਆਨ ਰੱਖਿਆ। ਜੇ ਫਿਲਮ ਦਾ ਨਾਂ ਸੱਸ ਕੁੱਟਣੀ ਹੈ, ਅਸੀਂ ਇਕੱਲੀ ਸੱਸ ਮਾੜੀ ਨਹੀਂ ਦਿਖਾਈ, ਅਸੀਂ ਨੂੰਹਾਂ ਵੀ ਮਾੜੀਆਂ ਦਿਖਾਈਆਂ, ਅਸੀਂ ਨਨਾਣਾਂ ਵੀ ਮਾੜੀਆਂ ਦਿਖਾਈਆਂ, ਹਰ ਇੱਕ ਕਰੈਕਟਰ ਅਸੀਂ, ਬਲਕਿ ਮੈਂ ਇਹ ਵੀ ਦਿਖਾਇਆ ਕਿ ਇੱਕ ਮੁੰਡਾ ਜਿਹੜਾ ਹੈਗਾ ਉਹ ਵੀ ਅਣਜਾਣੇ 'ਚ ਕਿੰਨੀਆਂ ਗਲਤੀਆਂ ਕਰਕੇ ਆਪਣੇ ਰਿਸ਼ਤੇ ਖਰਾਬ ਕਰ ਲੈਂਦਾ। ਸੋ ਇਹ ਸਾਰਿਆਂ ਦੇ ਪੱਖ ਰੱਖਿਆ ਜੀ, ਸੱਤ ਜੂਨ ਨੂੰ ਦੇਖਣ ਨੂੰ ਮਿਲਣਗੇ।
ਨਿਸ਼ਾ ਜੀ, ਇਹੀ ਸਵਾਲ ਤੁਹਾਡੇ ਤੋਂ ਨਾ, ਜਿਵੇਂ ਤਨਵੀ ਜੀ ਨੇ ਗੱਲ ਕੀਤੀ ਫੈਮਿਨਿਜ਼ਮ, ਸਿਊਡੋ ਫੈਮਿਨਿਜ਼ਮ, ਤੁਹਾਡੀ ਸ਼ਾਰਟ ਸਟੋਰੀ ਬਾਰੇ ਵੀ ਮੈਂ ਪੜ੍ਹਿਆ ਜਿਹਦੇ ਵਿੱਚ ਤੁਸੀਂ ਆਪਣੀ ਫਿਲਮਾਂ ਦਾ ਜਾਂ ਆਪਣੀ ਜਿਹੜੀ ਤੁਹਾਡੀ ਜੀਵਨੀ ਆ ਉਹਦਾ ਜ਼ਿਕਰ ਕੀਤਾ। ਤੁਹਾਡੇ ਹਿਸਾਬ ਨਾਲ ਇਹ ਫੈਮਿਨਿਜ਼ਮ ਦੀ ਕੀ ਡੈਫੀਨੇਸ਼ਨ ਹੈ, ਜੇ ਆਪਾਂ ਫਿਲਮ ਦੇ ਪੱਖੋਂ ਵੀ ਗੱਲ ਕਰੀਏ ਤਾਂ ਨਿੱਜੀ ਤੌਰ ਤੇ ਵੀ?
ਬਿਲਕੁਲ, ਮੈਂ ਫਿਲਮ ਦੇ ਪੱਖੋਂ ਪਹਿਲਾਂ ਗੱਲ ਕਰੂੰਗੀ। ਦੇਖੋ, ਫਿਲਮ ਦੇ ਵਿੱਚ ਜਿੱਦਾਂ ਜਿਹੜੇ ਕਰੈਕਟਰ ਦਿਖਾਏ ਗਏ ਨੇ, ਜਿੱਦਾਂ ਤਨਵੀ ਨੇ ਵੀ ਦੱਸਿਆ ਹਨਾ, ਉਹ ਸਾਰੇ ਰਿਐਲਿਟੀ ਨਾਲ ਜੁੜੇ ਹੋਏ ਕਰੈਕਟਰ ਨੇ।
ਹੂੰ
ਕੋਈ ਇੱਦਾਂ ਨਹੀਂ ਹੈ ਕਿ ਉਹ ਐਵੇਂ ਬਣਾ ਤੇ ਗਏ ਹਨਾ। ਉਹ ਚੀਜ਼ਾਂ ਨੂੰ ਲੈ ਕੇ ਜਿਵੇਂ ਮੋਹਿਤ ਨੇ ਕਿਹਾ ਕਿ ਜੇ ਸੱਸ ਚੰਦਰੀ ਦਿਖਾਈ ਹੈ, ਨੂੰਹ ਵੀ ਚੰਦਰੀ ਦਿਖਾਈ ਹੈ ਤਾਂ ਨਨਾਣ ਵੀ ਚੰਦਰੀ ਦਿਖਾਈ ਹੈ।
ਹੂੰ
ਮੈਨੂੰ ਲੱਗਦਾ ਹੁੰਦਾ ਵੀ ਜਿਹੜੀ ਰਿਐਲਿਟੀ ਹੁੰਦੀ ਹੈ ਨਾ, ਜਦੋਂ ਲੋਕਾਂ ਦੇ ਸਾਹਮਣੇ ਉਹ ਆਉਂਦੀ ਹੈ, ਉਹ ਚੀਜ਼ ਨਾਲ ਲੋਕ ਜ਼ਿਆਦਾ ਰਿਲੇਟ ਕਰਦੇ ਨੇ ਉਹ ਚੀਜ਼ਾਂ ਨੂੰ ਲੈ ਕੇ।
ਜੀ।
ਤੇ ਜੇ ਪਰਸਨਲ ਲਾਈਫ ਦੀ ਗੱਲ ਕਰਾਂ ਜਾਂ ਪਰਸਨਲ ਮੇਰੇ ਆਪਦੀ ਵਿਚਾਰਾਂ ਦੀ ਗੱਲ ਕਰਾਂ, ਜੋ ਚੀਜ਼ਾਂ ਮੈਂ ਦੇਖੀਆਂ ਹੋਈਆਂ ਨੇ, ਤਾਂ ਇਹ ਰਿਐਲਿਟੀ ਹੈਗੀ ਆ ਵੀ ਇੱਕ ਜੇ ਮੈਂ ਇੱਕ ਚੰਦਰੀ ਨਨਾਣ ਦਾ ਕਰੈਕਟਰ ਕਰ ਰਹੀ ਹਾਂ, ਤਾਂ ਉਹ ਇਹ ਨਹੀਂ ਹੈ ਕਿ ਉਹ ਸਿਰਫ ਫਿਲਮ ਲਈ ਹੀ ਅਸੀਂ ਕ੍ਰੀਏਟ ਕੀਤਾ।
ਹੂੰ
ਕਿਤੇ ਨਾ ਕਿਤੇ ਨਨਾਣਾਂ ਦਾ, ਬਿਲਕੁਲ, ਇਸ ਦੇ ਨਨਾਣਾਂ ਦਾ ਬਹੁਤ ਵੱਡਾ ਹੱਥ ਹੁੰਦਾ ਆਪਦੇ ਭਰਾ ਦੇ ਘਰ ਵਸਾਉਣ 'ਚ ਜਾਂ ਉਜਾੜਨ ਦੇ ਵਿੱਚ, ਹਨਾ।
ਸਮਾਜ ਦੇ ਵਿੱਚ ਉਹ ਹੈਗਾ। ਹੂੰ ਹੂੰ ਜੀ।
ਉਹ ਚੀਜ਼ਾਂ ਜਿਹੜੀਆਂ ਨੇ ਉਹ ਦਿਖਾਈਆਂ ਹੋਈਆਂ, ਜਿਵੇਂ ਮੇਰਾ ਕਰੈਕਟਰ ਦਿਖਾਇਆ ਹੋਇਆ ਵੀ ਉਹ ਆਪਣੀ ਮਾਂ ਦੀ ਸ਼ਹਿ ਲੈਂਦੀ ਆ, ਆਪਦੀ ਸੱਸ ਨਾਲ ਵੀ ਉਹ ਸਹੀ ਨਹੀਂ ਆ, ਸੱਸ ਨਾਲ ਬਦਤਮੀਜ਼ੀ ਕਰਦੀ ਹੈ ਤੇ ਅੱਗੇ ਆਪਦੀ ਮਾਂ ਨੂੰ ਵੀ ਸਿਖਾਉਂਦੀ ਹੈ ਵੀ ਤੂੰ ਉਹਦੀ ਭਰਜਾਈ ਨਾਲ ਵੀ ਬਦਤਮੀਜ਼ੀ ਕਰਨੀ ਹੈ, ਹਨਾ।
ਹੂੰ
ਉਹ ਚੀਜ਼ਾਂ ਜਿਹੜੀਆਂ ਸਾਰੀਆਂ ਨੇ ਉਹ ਦਿਖਾਈਆਂ ਤੇ ਉਹ ਸਾਰੀਆਂ ਨਿੱਜੀ ਜ਼ਿੰਦਗੀ ਦੇ ਵਿੱਚੋਂ ਹੀ ਲਈਆਂ ਗਈਆਂ ਨੇ। ਕੁਛ ਇੱਦਾਂ ਨਹੀਂ ਹੈ ਕਿ ਇਹ ਸਿਰਫ ਇੱਕ ਫਿਲਮ, ਇੱਕ ਡਰਾਮਾ, ਇਹ ਰਿਐਲਿਟੀ ਆ। ਪਰ ਜਿੱਥੇ ਅਸੀਂ ਸਾਰੇ ਕਰੈਕਟਰ ਨੈਗੇਟਿਵ ਦਿਖਾਏ ਨੇ, ਉੱਥੇ ਲਾਸਟ ਦੇ ਉੱਪਰ ਸਾਰੇ ਪੋਜ਼ਿਟਿਵ ਵੀ ਦਿਖਾਏ ਆ।
ਪੋਜ਼ਿਟਿਵ ਵੀ ਦਿਖਾਏ ਨੇ।
ਇਹ ਫਿਲਮ ਦੇ ਵਿੱਚ ਅਸੀਂ ਇੱਕ ਮੈਸੇਜ ਦਿੱਤਾ ਆਪਾਂ ਇਹ ਨਹੀਂ ਚਾਹਿਆ ਹੈਗਾ ਕਿ ਇਹ ਕੁਛ ਦੇਖ ਕੇ ਸਾਰੇ ਜਣੇ ਇਸ ਪਾਸੇ ਜਾਣ, ਕੁੜੀਆਂ ਨੂੰ ਸ਼ਹਿ ਮਿਲੇ ਕਿ ਜੇ ਮੈਂ ਉਹਦੀ ਮਾਂ ਦੇ ਘਰੇ ਜਾ ਕੇ ਆਪਦੀਆਂ ਕੰਡੀਸ਼ਨਸ ਰੱਖੂੰਗੀ ਵੀ ਮੈਨੂੰ ਆਹ ਚਾਹੀਦਾ, ਮੈਂ ਉਹ ਕਰੂੰਗੀ, ਤਾਂ ਮਾਂ ਉਹਦੀ ਸਾਈਡ ਹੀ ਲਊਗੀ। ਕਿਤੇ ਨਾ ਕਿਤੇ ਐਂਡ ਦੇ ਉੱਪਰ ਉਹ ਚੀਜ਼ਾਂ ਨੂੰ, ਮਤਲਬ ਬੁਰਾਈ ਨੂੰ ਅੱਛਾਈ ਹੀ ਖਤਮ ਕਰੂਗੀ।
ਹੂੰ ਸੋ ਮਤਲਬ ਸ਼ੀਸ਼ਾ ਵਿਖਾ ਕੇ ਸਮਾਜ ਨੂੰ ਚੰਗੇ ਰਾਹ ਪਾਉਣ ਦੀ ਕੋਸ਼ਿਸ਼ ਕੀਤੀ ਹੈ ਫਿਲਮ ਰਾਹੀਂ।
ਬਿਲਕੁਲ ਬਿਲਕੁਲ।
ਨਿਸ਼ਾ ਜੀ, ਗਿੱਧੇ ਤੋਂ ਬਹੁਤ ਪੁਰਾਣਾ ਰਿਸ਼ਤਾ ਤੁਹਾਡਾ।
ਜੀ।
ਗਿੱਧੇ ਵਿੱਚ ਅਸਲ ਜਿਹੜੀ ਅਸੀਂ ਬੋਲੀਆਂ ਪਾਉਂਦੇ ਹਾਂ, ਸੱਤਰ ਅੱਸੀ ਪ੍ਰਤੀਸ਼ਤ ਉਹ ਰਿਸ਼ਤਿਆਂ 'ਤੇ ਹੀ ਹੁੰਦੀ ਆ, ਭਾਵੇਂ ਸੱਸ ਹੈ, ਦਿਓਰ ਹੈ, ਦਰਾਣੀ ਹੈ, ਜਠਾਣੀ ਹੈ।
ਜੀ।
ਹੁਣ ਜਿਵੇਂ ਤੁਸੀਂ ਗੱਲ ਕੀਤੀ ਇਸ ਫਿਲਮ ਦੇ ਵਿੱਚ ਹੀ ਜਿਹੜਾ ਤੁਹਾਡਾ ਕਿਰਦਾਰ ਹੈ ਨਨੰਦ ਭਰਜਾਈ ਦਾ ਮੇਰੇ ਖਿਆਲ,
ਜੀ।
ਜੀ
ਹਾਂਜੀ।
ਤੇ ਜਿਵੇਂ ਤੁਸੀਂ ਕਿਹਾ ਕਿ ਵਾਕਈ ਇਹ ਚੀਜ਼ਾਂ ਹੁੰਦੀਆਂ ਨੇ, ਪਰ ਤੁਸੀਂ ਮੈਸੇਜ ਵੀ ਦਿੱਤਾ ਕਿਸ ਤਰੀਕੇ ਨਾਲ ਇਹ ਜਿਹੜਾ ਰਿਸ਼ਤਾ ਹੈ ਸਹਿਜ ਤਰੀਕੇ ਨਾਲ ਚੱਲ ਸਕਦਾ ਨਨੰਦ ਭਰਜਾਈ ਦਾ।
ਸਹਿਜ ਤਰੀਕੇ ਨਾਲ ਤਾਂ ਹੀ ਚੱਲ ਸਕਦਾ ਹੈ ਜੇ ਦੋਨਾਂ ਤਰਫੋਂ ਐਫਰਟ ਹੋਊਗੀ,
ਬਿਲਕੁਲ।
ਹੂੰ
ਹਨਾ? ਜੇ ਹੁਣ ਮੈਂ ਕਹਾਂ ਕਿ ਮੈਂ ਇੱਕ ਨਨਾਣ ਨਹੀਂ ਚੰਗੀ, ਠੀਕ ਹੈ, ਤੇ ਉਹਦੀ ਭਰਜਾਈ ਚੰਗੀ ਆ, ਉਹ ਕਿੰਨੀ ਕੁ ਐਫਰਟ ਕਰੂਗੀ? ਆਖਰ ਨੂੰ ਉਹਦੇ ਵੀ ਮਤਲਬ ਜਿਵੇਂ ਆਪਾਂ ਕਹਿ ਦਈਏ ਨਾ ਕਿ ਖੂਨ ਆਪਣਾ, ਆਪਾਂ ਪੰਜਾਬੀ ਆ, ਹਨਾ, ਤੇ ਖੂਨ ਹਰ ਇੱਕ ਦਾ ਉਬਾਲੇ ਮਾਰਦਾ ਹੀ ਮਾਰਦਾ।
ਬਿਲਕੁਲ।
ਹਾਂ
ਹੁਣ ਐਫਰਟ ਉਹ ਇੱਕ ਵਾਰੀ ਕਰੂ ਜਾਂ ਦੋ ਵਾਰੀ ਕਰੂ, ਜਦੋਂ ਉਹਨੂੰ ਕਿਤੋਂ ਪੋਜ਼ਿਟਿਵਿਟੀ ਨਹੀਂ ਮਿਲੂ ਤਾਂ ਉਹ ਨੈਗੇਟਿਵ ਹੋ ਜੂ।
ਜੀ।
ਮੈਨੂੰ ਲੱਗਦਾ ਹੁੰਦਾ ਵੀ ਜਦੋਂ ਤੁਸੀਂ ਕੋਈ ਵੀ ਰਿਸ਼ਤਾ ਬਚਾਉਣਾ, ਚਾਹੇ ਇੱਕ ਨਨਾਣ ਭਰਜਾਈ ਦਾ, ਇੱਕ ਸੱਸ ਨੂੰਹ ਦਾ, ਇੱਕ ਹਸਬੈਂਡ ਵਾਈਫ ਦਾ, ਤਾਂ ਐਫਰਟ ਦੋਨੇ ਪਾਸਿਓਂ ਹੋਣੀ ਚਾਹੀਦੀ ਆ,
ਹੂੰ
ਜੀ ਬਿਲਕੁਲ।
ਹਨਾ?
ਕਿਉਂਕਿ ਪੇਸ਼ੈਂਸ ਵੀ ਘੱਟ ਹੈ ਅੱਜ ਕੱਲ੍ਹ।
ਬਿਲਕੁਲ।
ਪੇਸ਼ੈਂਸ ਘੱਟ ਹੈ, ਬਿਲਕੁਲ।
ਤੇ ਮੈਨੂੰ ਲੱਗਦਾ ਹੁੰਦਾ ਵੀ ਜਦੋਂ ਤੁਸੀਂ ਸਪੋਜ਼ ਕਰੋ ਵੀ ਤੁਹਾਡੀ ਸੱਸ ਤੁਹਾਨੂੰ ਚੰਗੀ ਨਹੀਂ ਮਿਲੀ, ਤਾਂ ਤੁਸੀਂ ਜਦੋਂ ਇੱਕ ਵਾਰੀ ਤੁਹਾਨੂੰ ਮਾੜਾ ਕਹੂ ਤਾਂ ਤੁਸੀਂ ਬਾਰ-ਬਾਰ ਜਦੋਂ ਅੱਗੋਂ ਚੰਗਾ ਕਰੀ ਜਾਓਗੇ, ਕਿਤੇ ਨਾ ਕਿਤੇ ਉਹਨੂੰ ਇੱਕ ਦਿਨ ਇਹ ਚੀਜ਼ ਰਿਅਲਾਈਜ਼ ਹੋ ਜਾਊਗੀ
ਹੂੰ
ਹੂੰ
ਵੀ ਹਾਂ ਠੀਕ ਆ। ਪਰ ਉਹਦੇ ਨਾਲੋਂ ਚੰਗਾ ਮੈਨੂੰ ਲੱਗਦਾ ਜੇ ਸ਼ੁਰੂ 'ਚ ਹੀ ਐਫਰਟ ਇਹ ਕੀਤੀ ਜਾਵੇ ਵੀ ਪੋਜ਼ੀਟਿਵ ਨਾਲ ਪੋਜ਼ੀਟਿਵ ਨੂੰ ਹੀ ਰੱਖਿਆ ਜਾਵੇ, ਤਾਂ ਉਹ ਜ਼ਿਆਦਾ ਈਜ਼ੀ ਹੋ ਜਾਊਗਾ।
ਪੁਰਾਣੇ ਸਮਿਆਂ ਦੇ ਵਿੱਚ ਵੀ ਇਹੀ ਹੁੰਦਾ ਸੀ ਸਾਡੀ ਮਾਸੀਆਂ ਤਾਈਆਂ ਦੇ ਵਕਤ ਦੇ ਵਿੱਚ, ਜਾਂ ਉਦੋਂ ਮਾਹੌਲ ਕੁਝ ਹੋਰ ਸੀ?
ਉਦੋਂ definitely ਹੋਰ ਹੀ ਸੀਗਾ ਯਾ ਬਿਲਕੁਲ।
I think so, ਹਾਂ ਬਿਲਕੁਲ ਹੋਰ ਹੋਣਾ, ਕਿਉਂਕਿ ਮੈਨੂੰ ਲੱਗਦਾ ਹੁੰਦਾ ਵੀ ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾ ਫਰੀਡਮ ਆ। ਜਿਵੇਂ ਪਹਿਲਾਂ ਮੇਰੇ ਮਦਰ ਹੋਰੀ ਕਹਿੰਦੇ ਵੀ ਅਸੀਂ ਤਾਂ ਮੇਰੀ ਸੱਸ ਮੂਹਰੇ ਬੋਲਦੇ ਹੀ ਨਹੀਂ ਸੀ ਹੁੰਦੇ,
ਜੀ। ਹੂੰ
ਹਾਂ ਹਾਂ ਹਾਂ
ਹਨਾ? ਉਹ ਚੀਜ਼ਾਂ ਕਹਿੰਦੇ ਵੀ ਅਸੀਂ ਸਾਡੀ ਸੱਸ ਤਾਂ ਐਵੇਂ ਕਰਦੀ ਹੁੰਦੀ, ਸਾਨੂੰ ਸੁਬਾਹ ਉਠਾ ਲੈਂਦੇ ਆ।
ਬਿਲਕੁਲ।
ਉਹ ਇੱਕ ਮੈਂਟੈਲਿਟੀ ਸੱਸਾਂ ਦੇ ਮਾਈਂਡ ਦੇ ਵਿੱਚ ਹਲੇ ਵੀ ਆ ਵੀ
ਹੂੰ
ਹਾਂ
ਸਾਡੇ ਟਾਈਮ ਸਾਡੇ ਨਾਲ ਇਹ ਹੁੰਦਾ ਸੀ ਤਾਂ ਸਾਡੀਆਂ ਨੂੰਹਾਂ ਇਹ ਚੀਜ਼ ਐਂ ਕਰਕੇ ਐਂ ਕਿਉਂ ਨਹੀਂ ਹੈਗਾ।
ਈਜ਼ੀ ਕਿਉਂ ਹੋ ਰਿਹਾ?
ਪਰ ਅੱਜ ਦੇ ਟਾਈਮ ਦੇ ਵਿੱਚ ਕੀ ਹੈ ਵੀ ਕੁੜੀਆਂ ਦੀ ਹੋਰ ਥੋੜ੍ਹੀਆਂ ਆਦਤਾਂ ਹੁੰਦੀਆਂ ਨੇ, ਹਨਾ, ਉਹ
ਹਾਂ
ਬਿਲਕੁਲ।
ਚੀਜ਼ਾਂ ਹੁੰਦੀਆਂ। ਹਾਲਾਂਕਿ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਕੁੜੀ ਆ ਜਿਹੜੀ ਉਹ ਉਹਦੇ ਪੇਕਿਆਂ ਦੇ ਘਰੇ ਜਿਹੜੀਆਂ ਚੀਜ਼ਾਂ ਕਰਦੀ ਆ, ਉਹ ਸਹੁਰਿਆਂ ਦੇ ਵੀ ਕਰੇ।
ਹੂੰ
ਡਿਫਰੈਂਟ ਹੁੰਦੀਆਂ ਉਹ ਚੀਜ਼ਾਂ, ਹਨਾ, ਉਹਨੂੰ ਕਿਤੇ ਨਾ ਕਿਤੇ ਆਪਦੇ ਸਹੁਰੇ ਪਰਿਵਾਰ ਦੇ ਅਕੋਰਡਿੰਗ ਢਲਣਾ ਪੈਂਦਾ ਹੀ ਪੈਂਦਾ।
ਜੀ।
ਪਰ ਬਿਲਕੁਲ ਉਹ ਕੰਪਰੋਮਾਈਜ਼ ਆ, ਜਿਹੜਾ ਕੰਪੈਰੀਜ਼ਨ ਆ, ਉਹ ਚੱਲਦਾ ਹੀ ਚੱਲਦਾ।
ਹੂੰ
ਡਾਇਰੈਕਟਰ ਸਾਹਿਬ, ਲਾਸਟ ਜਿਹੜਾ ਮੈਨੂੰ ਇੱਕ ਫੇਜ਼ ਦੇ ਵਿੱਚ ਯਾਦ ਹੈ, ਨੀ ਮੈਂ ਸੱਸ ਕੁੱਟਣੀ ਕ੍ਰਿਟੀਕਲੀ ਅਕਲੇਮਡ ਤੇ ਕਮਰਸ਼ੀਅਲ ਹਿੱਟ ਸਾਬਤ ਹੋਈ ਸੀਗੀ ਉਸ ਵਕਤ। ਉਸ ਤੋਂ ਬਾਅਦ ਕਾਫੀ ਸਟੈਟਿਕ ਸਟੈਗਨੈਂਟ ਮਾਹੌਲ ਆ ਗਿਆ ਸੀਗਾ। ਹਾਲ ਦੀ ਘੜੀ ਇਹ ਮੂਵੀ ਰਿਲੀਜ਼ ਕਰ ਰਹੇ ਹੋ, ਕੀ ਕੁਝ ਉਮੀਦਾਂ ਨੇ ਤੇ ਕੀ ਕੁਝ ਡਰ ਨੇ ਐਜ਼ ਅ ਡਾਇਰੈਕਟਰ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਨੀ ਮੈਂ ਸੱਸ ਕੁੱਟਣੀ ਸਾਰਿਆਂ ਨੇ ਪਸੰਦ ਕੀਤੀ ਹੈ।
ਜੀ।
ਸੋ ਅਸੀਂ ਬੜਾ ਕੌਨਫੀਡੈਂਸ ਆ ਸਾਨੂੰ ਆਪਣੇ ਇਸ ਪ੍ਰੋਡਕਟ 'ਤੇ ਵੀ, ਕਿਉਂਕਿ ਅਸੀਂ ਜੇ ਸਾਡੀ ਵਨ ਨੂੰ ਇੰਨਾ ਪਿਆਰ ਮਿਲਿਆ ਤਾਂ ਅਸੀਂ ਟੂ 'ਤੇ ਨਾ ਬਹੁਤ ਜ਼ੋਰ ਲਾਇਆ। ਕਹਾਣੀ ਵਨ ਨਾਲੋਂ ਵੀ ਬਹੁਤ ਪਿਆਰੀ ਹੈ, ਬਹੁਤ ਸੁੰਦਰ ਮੇਕਿੰਗ ਫਿਲਮ ਦੀ, ਬਹੁਤ ਕਮਾਲ ਮੇਕਿੰਗ ਹੈ ਫਿਲਮ ਦੀ। ਸੋ ਆਰਟਿਸਟਾਂ 'ਚ ਤੁਸੀਂ ਇਹ ਦੇਖੋ ਜੀ, ਸੱਸ ਕੁੱਟਣੀ ਵਨ 'ਚ ਹਰਬੀ ਸੰਘਾ ਜੀ ਨਹੀਂ ਸੀਗੇ, ਸ਼ਵਿੰਦਰ ਮਾਹਲ, ਰੁਪਿੰਦਰ ਰੂਪੀ, ਅਸੀਂ ਚਾਰ ਪੰਜ ਛੇ ਆਰਟਿਸਟ ਤਾਂ ਇਸ ਫਿਲਮ ਦੇ ਵਿੱਚ ਹੋਰ ਲਏ ਨੇ। ਕੀ ਹੁੰਦਾ ਹੈ ਕਿ ਸੀਕੁਅਲ 'ਚ ਕਈ ਵਾਰ ਤੁਹਾਨੂੰ ਦੇਖਣ ਨੂੰ ਮਿਲਦਾ ਕਿ ਯਾਰ ਕਈ ਕਰੈਕਟਰ ਹਟ ਜਾਂਦੇ ਨੇ, ਨਵੇਂ ਆ ਜਾਂਦੇ ਨੇ। ਅਸੀਂ ਸਾਰੀ ਸਟਾਰ ਕਾਸਟ ਸੇਮ ਰੱਖੀ ਹੈ, ਪਰ ਅਸੀਂ ਹੋਰ ਪੰਜ ਤੋਂ ਛੇ ਕਿਰਦਾਰ ਐਡ ਕੀਤੇ ਨੇ ਤਾਂ ਕਿ ਫਿਲਮ ਹੋਰ ਐਂਟਰਟੇਨਿੰਗ ਬਣ ਸਕੇ। ਹੋਰ ਅਸੀਂ ਸਮਾਜਿਕ ਕਈ ਪਹਿਲਾਂ ਤਾਂ ਜਿੱਦਾਂ ਘਰ ਦੀ ਕਹਾਣੀ ਸੀਗੀ ਇੱਕ, ਤੁਸੀਂ ਨੋਟ ਕੀਤਾ ਹੋਣਾ ਜੇ ਤੁਸੀਂ ਦੇਖੀ ਹੋਵੇ ਤਾਂ ਉਹ ਇੱਕ ਘਰ ਦੀ ਕਹਾਣੀ ਸੀ, ਬਟ ਸੱਸ ਕੁੱਟਣੀ ਟੂ ਅਸੀਂ ਘਰੋਂ ਬਾਹਰ ਆਏ ਹਾਂ, ਇੱਕ ਪੂਰੇ ਪਿੰਡ ਦੀ ਕਹਾਣੀ ਹੈ। ਸੋ ਇੰਨਾ ਐਂਟਰਟੇਨਿੰਗ ਹੈ, ਇੰਨੇ ਸੋਸ਼ਲ ਇਸ਼ੂਜ਼ ਨੇ, ਐਂਟਰਟੇਨਮੈਂਟ ਦੇ ਨਾਲ ਨਾਲ ਇੱਕ ਸਿੱਖ ਵੀ ਹੈ।
ਮੋਹਿਤ ਜੀ, ਇਹ ਮੇਰਾ ਪਰਸਨਲ ਸਵਾਲ ਹੈ, ਮੈਂ ਹਮੇਸ਼ਾ ਸੋਚਦੀ ਹੁੰਦੀ ਹੈ ਵੀ ਆਰਟਿਸਟ ਨੂੰ ਅਸੀਂ ਚੁਣਦੇ ਹਾਂ, ਹੈ ਨਾ, ਕੰਮ ਦੇ ਹਿਸਾਬ ਨਾਲ, ਕਮਰਸ਼ੀਅਲ ਜੋ ਮਿਲਦਾ ਅਸੀਂ, ਹੈ ਨਾ, ਉਹਨਾਂ ਨੂੰ ਹਮੇਸ਼ਾ ਹਿੱਸਾ ਦਿੱਤਾ ਜਾਂਦਾ ਹੈ। ਕਿ ਡਾਇਰੈਕਟਰ, ਰਾਈਟਰ ਜਾਂ ਪ੍ਰੋਡਿਊਸਰ ਆਪਣਾ ਇਹ ਨਾਂ ਦਾ ਚੈੱਕ ਕਦੋਂ ਕੱਟਦਾ?
ਦੇਖੋ, ਡਾਇਰੈਕਟਰ ਰਾਈਟਰ ਦਾ ਤਾਂ ਚੈੱਕ ਪ੍ਰੋਡਿਊਸਰ ਹੀ ਕੱਟਦਾ। ਹੁਣ ਮੇਰੇ ਕੇਸ 'ਚ ਕੀ ਹੈ, ਮੈਂ ਪ੍ਰੋਡਿਊਸ ਵੀ ਖੁਦ ਕਰ ਰਿਹਾ ਅਤੇ ਸਾਡਾ ਚੈੱਕ ਤਾਂ ਆਡੀਅੰਸ ਕੱਟੂਗੀ ਆ ਕੇ ਜੀ ਸੱਤ ਜੂਨ ਨੂੰ। ਪਰ ਕਈ ਵਾਰ ਕੀ ਹੁੰਦਾ ਜੀ, ਇਹ ਵੈਸੇ ਮੈਂ ਇੱਕ ਤਜਰਬਾ ਦੇਖਿਆ ਕਿ ਜ਼ਿੰਦਗੀ ਦੇ ਵਿੱਚ ਨਾ ਇਹ ਇੰਡਸਟਰੀ 'ਚ ਇੱਦਾਂ ਕਿਹਾ ਜਾਂਦਾ ਕਿ ਇਹ ਤਾਂ ਬਲੱਫ ਹੈ ਕਿ ਕਈ ਫਿਲਮਾਂ ਚੱਲਦੀਆਂ, ਕਈ ਨਹੀਂ ਚੱਲਦੀ। ਪਰ ਜੇ ਕੋਈ ਸਮਝਦਾਰ ਮੇਕਰ ਹੋਵੇ, ਉਹ ਉਹਨੂੰ ਪਤਾ ਲੱਗ ਜਾਏ ਕਿ ਆਡੀਅੰਸ ਦੀ ਭਾਲ ਕੀ ਹੈ। ਜਿੱਦਾਂ ਕਿ ਹੁਣ ਤੱਕ ਵਾਹਿਗੁਰੂ ਦੀ ਕਿਰਪਾ ਨਾਲ ਮੇਰੀ ਦੋ ਫਿਲਮਾਂ ਹਿੱਟ ਰਹੀਆਂ, ਅਸੀਂ ਜੋ ਸੋਚ ਕੇ ਬਣਾਈਆਂ ਸੀਗੀਆਂ ਉੱਦਾਂ ਉਹਨਾਂ ਐਕਸਪੈਕਟੇਸ਼ਨਾਂ 'ਤੇ ਖਰੀਆਂ ਉਤਰੀਆਂ, ਅਤੇ ਮੈਨੂੰ ਉਮੀਦ ਹੈ ਇਹ ਵੀ ਸੱਤ ਜੂਨ ਨੂੰ ਖਰੀ ਉਤਰੂਗੀ, ਕਿਉਂਕਿ ਤੁਹਾਨੂੰ ਟੇਸਟ ਸਮਝਣਾ ਪੈਂਦਾ, ਤੁਹਾਨੂੰ ਆਪਣਾ ਟੇਸਟ ਨਹੀਂ ਕਿ ਮੈਂ ਆਹ ਬਣਾ ਸਕਦਾ, ਮੈਂ ਇੱਦਾਂ ਦਾ ਕੰਮ ਕਰ ਸਕਦਾ। ਆਪਾਂ ਨੂੰ ਇਹ ਦੇਖਣਾ ਪੈਂਦਾ ਕਿ ਆਡੀਅੰਸ ਨੂੰ ਕੀ ਚਾਹੀਦਾ। ਸੋ ਜੇ ਆਡੀਅੰਸ ਦੇ ਹਿਸਾਬ ਨਾਲ ਆਪਾਂ ਚੀਜ਼ ਬਣਾਵਾਂਗੇ ਤਾਂ ਚੈੱਕਾਂ ਦੀ ਤਾਂ ਫਿਰ ਤੁਹਾਨੂੰ ਪਤਾ ਲਾਈਨਾਂ ਲੱਗਣੀਆਂ ਜੀ।
ਤਨਵੀ ਜੀ, ਇੱਕ ਸਵਾਲ ਹੈਗਾ, you have a pretty face, ਹੈ ਨਾ, so it's a compliment.
Thank you.
ਇੱਕ ਕਨਵੈਨਸ਼ਨਲ ਬਿਊਟੀ ਹੁੰਦੀ ਆ, ਬਲੇਸਿੰਗ ਹੁੰਦੀ ਆ, ਉਹ ਹੈਗੀ ਆ ਤੁਹਾਡੇ ਕੋਲ।
ਹੂੰ ਹੂੰ
ਤੁਹਾਨੂੰ ਲੱਗਦਾ ਵੀ ਇਸ ਇੰਡਸਟਰੀ ਦੇ ਵਿੱਚ ਲੰਬਾ ਚੱਲਣ ਲਈ ਇਹਦਾ ਫਾਇਦਾ ਹੁੰਦਾ ਹੈ?
I don't think, because ਮੈਨੂੰ ਇੱਦਾਂ ਲੱਗਦਾ ਹੈ ਕਿ ਟੈਲੈਂਟ ਮਸਟ ਹੈ।
ਹੂੰ
ਜੇ ਤੁਸੀਂ ਬਹੁਤ ਸੋਹਣੇ ਹੋ, ਸਕਰੀਨ ਤੇ ਵਧੀਆ ਲੱਗ ਰਹੇ ਹੋ, ਨੋ ਡਾਊਟ ਕਿ ਉਹ ਤੁਹਾਡੇ ਜਿਹੜੇ ਵੀ ਤੁਹਾਡੇ ਕਿਰਦਾਰ ਨੂੰ ਉਹ ਐਡ ਔਨ ਕਰ ਰਿਹਾ, ਉਹ ਵਧੀਆ ਤਰੀਕੇ ਨਾਲ ਇਨਹੈਂਸ ਜ਼ਰੂਰ ਕਰ ਰਿਹਾ, ਪਰ ਜੇ ਤੁਸੀਂ ਐਕਟਿੰਗ ਵਧੀਆ ਨਹੀਂ ਕਰ ਰਹੇ ਹੋ, ਤੁਹਾਡੀ ਡਾਇਲੌਗ ਡਿਲੀਵਰੀ ਵਧੀਆ ਨਹੀਂ ਹੈਗੀਆਂ, ਤਾਂ ਆਬਵੀਅਸਲੀ ਕਿਉਂ ਤੁਹਾਨੂੰ ਕੋਈ ਦੇਖਣਾ ਪਸੰਦ ਕਰੇਗਾ?
ਹੂੰ
ਐਂਡ ਮੋਰ ਓਵਰ, ਮੈਂ ਤਾਂ ਸਿੱਧੂ ਮੂਸੇਵਾਲਾ ਜਿਹੜੇ ਹੈਗੇ ਨੇ, ਉਹਨਾਂ ਤੋਂ ਵੱਡੀ ਐਗਜ਼ਾਮਪਲ ਨਹੀਂ ਹੈ ਇਸ ਇੰਡਸਟਰੀ 'ਚ, ਕਿ ਕਹਿੰਦੇ ਆ ਨਾ ਕਿ ਇਸ ਇਹਦੀ ਕਿਹੜਾ ਸ਼ਕਲ ਹੈਗੀ ਹੈ, ਕਿਹੋ ਜਿਹਾ ਲੱਗਦਾ ਹੈ, ਬਟ ਸੀ ਮਤਲਬ ਉਹਨਾਂ ਨੇ ਰੂਲ ਕੀਤਾ all over the world, not only in Punjabi industry.
ਹੂੰ He has one heart. ਹੂੰ
Right, he has one heart. So ਮੈਨੂੰ ਤਾਂ ਲੱਗਦਾ ਹੈ ਕਿ ਪਹਿਲੇ ਟਾਈਮ 'ਚ ਮੇ ਬੀ ਸ਼ਾਇਦ ਇਹ ਚੀਜ਼ਾਂ ਹੁੰਦੀਆਂ ਸੀ, ਸਟੀਰੀਓਟਾਈਪਸ ਹੁੰਦੇ ਸੀਗੇ ਕਿ ਇੱਕ ਹੀਰੋਇਨ ਨੂੰ ਇੱਦਾਂ ਦਿਖਣਾ ਚਾਹੀਦਾ ਹੈ, ਇੱਦਾਂ ਹੋਣਾ ਚਾਹੀਦਾ ਹੈ, ਬਟ ਮੈਨੂੰ ਲੱਗਦਾ ਹੈ ਕਿ ਇਹ ਬਿਊਟੀ ਸਟੈਂਡਰਡਸ ਵਿੱਚ ਨਾ ਹੀਰੋਇਨਾਂ ਨੂੰ ਤੇ ਨਾ ਕਿਸੇ ਕੁੜੀ ਨੂੰ ਕੁੜੀ ਨੂੰ ਕਦੇ ਵੀ ਸਾਨੂੰ ਕਾਊਂਟ ਕਰਨਾ ਚਾਹੀਦਾ, because ਇਹ ਚੀਜ਼ਾਂ ਸੈਕੰਡਰੀ ਹੋ ਚੁੱਕੀ ਹੈ।
ਬਿਲਕੁਲ।
ਤੁਹਾਡੇ 'ਚ ਕੀ ਕਾਬਲੀਅਤ ਹੈ, ਤੁਹਾਡੇ 'ਚ ਕੀ ਖੂਬੀ ਹੈ, ਤੁਹਾਡਾ ਟੈਲੈਂਟ, ਤੁਸੀਂ ਕਿੱਥੇ ਸਟੈਂਡ ਕਰਦੇ ਹੋ, ਕੀ ਸਕਿੱਲਸ ਹੈ, ਉਹ ਚੀਜ਼ਾਂ ਜ਼ਿਆਦਾ ਮੈਟਰ ਕਰਦੀਆਂ ਹੈ।
ਇਹ ਆਡੀਅੰਸ ਤੁਹਾਡੇ ਨਾਲ ਕਿਸ ਤਰੀਕੇ ਨਾਲ ਰਿਲੇਟ ਕਰ ਰਹੀ ਹੈ?
ਆਡੀਅੰਸ ਤੁਹਾਡੇ ਨਾਲ ਕਿਸ ਤਰੀਕੇ ਨਾਲ ਰਿਲੇਟ ਕਰ ਰਹੀ ਹੈ ਤੇ ਤੁਸੀਂ ਆਡੀਅੰਸ ਨੂੰ ਆਪਣੇ ਐਕਟਿੰਗ ਟੈਲੈਂਟ ਦੇ ਨਾਲ, ਆਪਣੀ ਸਕਿੱਲਸ ਦੇ ਨਾਲ ਕਿੱਦਾਂ ਤੁਸੀਂ ਇੰਪ੍ਰੈਸ ਕਰ ਰਹੇ ਹੋ, ਉਹ ਚੀਜ਼ਾਂ ਮੈਨੂੰ ਲੱਗਦਾ ਜ਼ਿਆਦਾ ਮੈਟਰ ਕਰਦੀ ਹੈ at the end.
Absolutely, I second that.
ਯਾ ਲੌਂਗ ਰਨ ਲਈ ਉਹ ਚੀਜ਼ਾਂ ਜ਼ਿਆਦਾ ਹੀ ਮੈਟਰ ਕਰਦੀ ਹੈ ਆਲਵੇਜ਼।
ਨਿਸ਼ਾ ਜੀ, ਕਲਾ ਤੋਂ ਭਰਪੂਰ ਹੋ ਤੁਸੀਂ, ਸਿੰਗਿੰਗ ਆਰਟ ਹੈ ਤੁਹਾਡੇ ਦੇ ਵਿੱਚ, ਹੈ ਨਾ, ਨੱਚਦੇ ਸੋਹਣਾ ਹੈਗੇ ਹੋ। ਤੁਹਾਨੂੰ ਲੱਗਦਾ ਹੈ ਜਿਹੜੀ ਤੁਹਾਡੀ ਕਲਾ ਹੈਗੀ ਹੈ ਐਜ਼ ਅ ਪੈਕੇਜ ਤੁਹਾਨੂੰ ਸਟਰੋਂਗ ਕੀਤਾ ਇਹਨੇ, ਜਿਸ ਕਰਕੇ ਤੁਸੀਂ ਵਧੀਆ ਐਕਟਰੈਸ ਬਣ ਸਕੇ, ਕਿਸੇ ਤਰੀਕੇ ਨਾਲ ਤੁਹਾਨੂੰ ਐਜ਼ ਐਨ ਆਰਟਿਸਟ ਸ਼ੇਪ ਕੀਤਾ ਹੈ ਨਾ ਕਲਾ ਨੇ?
ਜੀ। ਦੇਖੋ, ਮੈਂ ਲੱਕੀ ਹਾਂ, ਹੈ ਨਾ, ਕਿ ਮੈਨੂੰ ਮੈਂ ਕਿਸੇ ਤੋਂ ਨਾ ਸਿੰਗਿੰਗ ਸਿੱਖੀ ਆ, ਨਾ ਮੈਂ ਕਿਸੇ ਤੋਂ ਐਕਟਿੰਗ ਸਿੱਖੀ ਆ, ਨਾ ਮੈਂ ਕਿਸੇ ਤੋਂ ਡਾਂਸ ਸਿੱਖੀ ਆ। ਮੈਨੂੰ ਸਾਰਾ ਕੁਛ ਗੋਡ ਗਿਫਟ ਆ ਅਤੇ ਮੈਨੂੰ ਪਰਮਾਤਮਾ ਨੇ ਨਵਾਜ਼ਿਆ ਇਹਨਾਂ ਚੀਜ਼ਾਂ ਨਾਲ, ਹੈ ਨਾ, ਅਤੇ ਬਿਲਕੁਲ ਸਟਰੋਂਗ ਕਰਦੀਆਂ ਨੇ, ਕਿਉਂਕਿ ਮੈਨੂੰ ਲੱਗਦਾ ਹੁੰਦਾ ਵੀ ਜਦੋਂ ਬਚਪਨ ਤੋਂ ਤੁਸੀਂ ਇਸ ਲਾਈਨ ਦੇ ਵਿੱਚ ਆ ਜਾਂਦੇ ਹੋ, ਕਿਤੇ ਨਾ ਕਿਤੇ ਤੁਹਾਡਾ ਕੌਨਫੀਡੈਂਸ ਹੈ ਜਿਹੜਾ ਉਹ ਵੱਧਦਾ। ਬਾਕੀ ਸੈਕਿੰਡ ਗੱਲ, ਲੋਕਾਂ ਦਾ ਪਿਆਰ।
ਹੂੰ
ਮੇਰੇ ਨਾਲ ਅਸਲ ਦੇ ਵਿੱਚ ਲੋਕਾਂ ਦਾ ਬਹੁਤ ਪਿਆਰ ਜੁੜਿਆ ਹੋਇਆ। ਮੇਰੇ ਪੇਰੈਂਟਸ ਦੀਆਂ ਦੁਆਵਾਂ ਨੇ ਜਾਂ ਹੋਰ ਮੇਰੇ ਜੋ ਵੀ ਮੇਰੇ ਆ, ਮਤਲਬ ਅੱਜ ਤੱਕ ਇੱਥੇ ਪਹੁੰਚਣ ਤੱਕ ਜਿੰਨਾ ਜਿੰਨਾ ਲੋਕਾਂ ਨੇ ਵੀ ਮੇਰੀ ਛੋਟੀ ਜਿਹੀ ਵੀ ਹੈਲਪ ਕਰੀ ਆ, ਉਹ ਸਾਰਿਆਂ ਦੀ ਜਿਹੜੀ ਹੈਲਪ ਆ ਉਹ ਮੇਰੇ ਸਿਰ ਮੱਥੇ ਆ, ਹੈ ਨਾ। ਉਹ ਚੀਜ਼ਾਂ ਨਾਲ ਫਰਕ ਜ਼ਰੂਰ ਪੈਂਦਾ। ਬਾਕੀ ਮੈਨੂੰ ਲੱਗਦਾ ਹੁੰਦਾ ਵੀ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਆਉਣੇ ਹੋ ਤਾਂ ਕੋਈ ਕੋਰਸ ਕਰਨ ਦੀ ਤੁਹਾਨੂੰ ਲੋੜ ਨਹੀਂ ਹੁੰਦੀ, ਕੋਈ ਤੁਹਾਨੂੰ ਸਿੱਖਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਦੋਂ ਉਹਨੇ ਤੁਹਾਨੂੰ ਦੇਣਾ ਨਾ, ਪਤਾ ਹੀ ਨਹੀਂ ਤੁਹਾਨੂੰ ਉਹਨੇ ਕੀ ਦੇ ਦੇਣਾ
ਹੂੰ
ਬਿਲਕੁਲ
ਅਤੇ ਕਿੱਥੋਂ ਤੁਹਾਨੂੰ ਦੇ ਦੇਣਾ। ਹੁਣ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਕਿੰਨਾ ਟੈਲੈਂਟ ਆ, ਛੋਟੇ ਛੋਟੇ ਬੱਚੇ ਜਿਹੜੇ ਆਪਣੇ ਸਾਹਮਣੇ ਆ ਰਹੇ, ਉਹ ਸਿੱਖ ਵੀ ਨਹੀਂ ਰਹੇ, ਉਹ ਆਪਦੀ ਮਾਂ ਦੀ ਕੁੱਖ 'ਚੋਂ ਹੀ ਸਿੱਖ ਕੇ ਆਉਂਦੇ।
ਹੂੰ
ਤਾਂ ਦੇਣ ਵਾਲਾ ਉਹ ਪਰਮਾਤਮਾ, ਅਤੇ ਮੈਂ ਇਸ ਗੱਲ ਨੂੰ ਲੱਕੀ ਮੰਨਦੀ ਹਾਂ ਕਿ ਮੈਨੂੰ ਰੱਬ ਨੇ ਸਾਰਾ ਕੁਛ ਦਿੱਤਾ।
ਜੀ।
ਬਿਲਕੁਲ। ਜੱਟ ਏਅਰਵੇਜ਼, ਜੱਟ ਐਂਡ ਜੂਲੀਅਟ, ਨੀ ਮੈਂ ਸੱਸ ਕੁੱਟਣੀ, ਚਮਕੀਲਾ, ਸਫ਼ਰ ਬਹੁਤ ਲੰਬਾ ਸੀਗਾ।
ਜੀ।
ਇਸ ਸਫ਼ਰ ਦੇ ਵਿੱਚ ਕਾਫੀ ਕੁਝ ਬਦਲਿਆ। ਨਿਸ਼ਾ ਬਾਨੋ ਕਿਸ ਤਰੀਕੇ ਨਾਲ ਬਦਲੀ?
ਜਦੋਂ ਮੈਂ ਸਟਾਰਟਿੰਗ ਦੇ ਵਿੱਚ ਆਈ ਆਈ ਸੀ, ਉਦੋਂ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਡਰ ਹੁੰਦਾ ਸੀ, ਹੈ ਨਾ। ਮਤਲਬ ਜਦੋਂ ਮੈਂ ਕੋਈ ਫਿਲਮ ਕਰਨੀ ਤਾਂ ਬਹੁਤ ਸਾਰੀਆਂ ਫਿਲਮਾਂ ਮੈਂ ਇੱਦਾਂ ਦੀਆਂ ਕੀਤੀਆਂ ਜਿਹੜੀਆਂ ਕਿ ਮੈਂ ਅੰਦਰੋਂ ਨਹੀਂ ਕਰਨੀਆਂ ਚਾਹੁੰਦੀ ਸੀ, ਪਰ ਉਹ ਮੇਰੀ ਇੱਕ ਮਜਬੂਰੀ ਸੀ, ਚਾਹੇ ਤੁਸੀਂ ਉਹ ਇੱਕ ਪੈਸੇ ਨੂੰ ਲੈ ਕੇ ਲਾ ਲਓ ਵੀ ਮੇਰੇ 'ਤੇ ਰਿਸਪੋਂਸੀਬਿਲਟੀਆਂ ਸੀ ਕਿ ਮੈਂ ਆਪਣਾ ਘਰ ਚਲਾਉਣਾ ਸੀ, ਹੈ ਨਾ, ਜਾਂ ਸੈਕਿੰਡ ਮੇਰੇ ਜਿਹੜੇ ਕੋਈ ਸੀਨੀਅਰ ਸੀ ਉਹਨਾਂ ਨੇ ਮੈਨੂੰ ਇਹ ਐਡਵਾਈਸ ਦਿੱਤੀ ਸੀ ਕਿ ਜੇ ਤੂੰ ਨਾ ਕਰੇਂਗੀ ਤਾਂ ਹੋਰ ਬੰਦੇ ਹੈਗੇ ਨੇ ਅੱਗੇ ਖੜ੍ਹੇ
ਹੂੰ
ਹੂੰ
ਹੋਣ ਵਾਲੇ, ਤੂੰ ਪਿੱਛੇ ਰਹਿ ਜਾਏਂਗੀ। ਤਾਂ ਉਹਨਾਂ ਦੀਆਂ ਮਜਬੂਰੀਆਂ ਕਰਕੇ ਸ਼ਾਇਦ ਮੈਂ ਉਹ ਫਿਲਮਾਂ ਕੀਤੀਆਂ ਜਿਹੜੀਆਂ ਸਮ ਟਾਈਮ ਮੈਂ ਜਦੋਂ ਟੀ ਵੀ 'ਤੇ ਦੇਖਦੀ ਹਾਂ ਮੈਨੂੰ ਲੱਗਦੀਆਂ ਵੀ ਵਾਏ ਮੈਂ ਕਿਉਂ ਕੀਤੀ ਇਹ, ਹੈ ਨਾ। ਅਤੇ ਹੁਣ ਦੀ ਨਿਸ਼ਾ ਬਾਨੋ ਦੇ ਵਿੱਚ ਇਹ ਫਰਕ ਆ ਕਿ ਹੁਣ ਮੈਂ ਆਪਣੇ ਲਈ ਇੱਕ ਸਟੈਂਡ ਲੈਂਦੀ ਹਾਂ।
ਹੂੰ
ਮੇਰੇ ਕੋਲ ਜਦੋਂ ਫਿਲਮ ਆਉਂਦੀ ਆ, ਜਦੋਂ ਮੇਰੇ ਕੋਲ ਪਿੱਛੇ ਜਿਹੇ ਫਿਲਮ ਆਉਂਦੀਆਂ ਸੀ, ਮੈਨੂੰ ਫੋਨ ਆਉਂਦਾ ਹੁੰਦਾ ਸੀ ਕਿ ਇੱਦਾਂ ਕਰਕੇ ਭਾਬੀ ਦਾ, ਸਹੇਲੀ ਦਾ। ਉਸ ਤੋਂ ਜਿਹੜੀ ਸਭ ਤੋਂ ਮਾੜੀ ਚੀਜ਼ ਲੱਗਦੀ ਸੀ ਉਹ ਇਹ ਲੱਗਦੀ ਸੀ ਕਿ ਫਲਾਣੇ ਦੇ ਆਪੋਜ਼ਿਟ ਤੇਰਾ ਕਰੈਕਟਰ ਆ।
ਹੂੰ ਹੂੰ ਹੂੰ
ਤਾਂ ਉਹ ਇੱਕ ਮੇਲ ਨੂੰ, ਜਿਹੜਾ ਕੋਈ ਮੇਲ ਬਹੁਤ ਚੱਲ ਰਿਹਾ ਇਸ ਇੰਡਸਟਰੀ ਦੇ ਵਿੱਚ, ਮੈਨੂੰ ਇਹ ਕਿਹਾ ਜਾਂਦਾ ਸੀ ਕਿ ਉਹਦੇ ਆਪੋਜ਼ਿਟ ਤੁਹਾਡਾ ਕਰੈਕਟਰ ਆ। ਤਾਂ ਉਹ ਚੀਜ਼ਾਂ ਲਈ ਮੈਂ ਸ਼ੁਰੂ 'ਚ ਨਹੀਂ ਬੋਲਦੀ ਸੀ, ਕਿਉਂਕਿ ਮੈਨੂੰ ਲੱਗਦਾ ਹੁੰਦਾ ਸੀ ਵੀ ਕੰਮ ਕਰੋ, ਕੰਮ ਕਰੋ, ਕੰਮ ਕਰੋ।
ਹੂੰ
ਪਰ ਹੁਣ ਮੇਰੀ ਉਹ ਸਟੇਜ ਆ ਗਈ ਆ ਜਿੱਥੇ ਮੈਂ ਕਹਿਣੀ ਆ ਕਿ ਨਿਸ਼ਾ ਬਾਨੋ ਦਾ ਕੀ ਆ, ਵਾਈ ਤੁਸੀਂ ਇਸ ਫਿਲਮ ਦੇ ਵਿੱਚ ਉਹਨੂੰ ਕਿਉਂ ਲੈ ਰਹੇ ਹੋ? ਜਦੋਂ ਮੈਨੂੰ ਲੱਗਦਾ ਕਿ ਇਸ ਫਿਲਮ ਦੇ ਵਿੱਚ ਇਹ ਕਰੈਕਟਰ ਮੇਰੇ ਲਈ ਬਣਿਆ ਜਾਂ ਮੇਰੇ ਲਈ ਕੁਝ ਕਰਨ ਨੂੰ ਆ, ਮੈਂ ਤਾਂ ਹੀ ਕਰਦੀ ਹਾਂ।
ਬਹੁਤ ਖੂਬ।
ਸੋ ਇਸ ਕਰਕੇ ਮੈਂ ਹੁਣ ਥੋੜਾ ਚੂਜ਼ੀ ਹੋ ਗਈ ਹਾਂ।
ਬਿਲਕੁਲ।
ਹੁਣ ਮੈਂ ਆਪਣੇ ਲਈ ਕੰਮ ਕਰ ਰਹੀ ਹਾਂ, ਪਹਿਲਾਂ ਮੈਂ ਮਜਬੂਰੀਆਂ 'ਚ ਕੰਮ ਕਰਦੀ ਸੀ।
You should be. ਜੀ। ਤਨਵੀ ਜੀ, ਰਿਸ਼ਤਿਆਂ ਦੀ ਕੀ ਅਹਿਮੀਅਤ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ?
ਰਿਸ਼ਤਿਆਂ ਦੀ ਬਹੁਤ ਅਹਿਮੀਅਤ ਹੈ, ਰਿਸ਼ਤਿਆਂ ਤੋਂ ਬਿਨਾਂ ਤਾਂ ਹੈ ਹੀ ਨਹੀਂ ਕੁਝ।
ਜੀ।
ਰਿਸ਼ਤੇ ਬਣੇ ਹੀ ਵਰਡ ਫਰਿਸ਼ਤੇ ਵਿੱਚੋਂ ਹੈ।
ਹੂੰ
ਸੋ ਆਬਵੀਅਸਲੀ ਰਿਸ਼ਤੇ ਸਾਡੇ ਐਂਜਲਸ ਦੇ ਨਾਲ ਤਰ੍ਹਾਂ ਸਾਡੇ ਨਾਲ ਰਹਿੰਦੇ ਨੇ ਹਰ ਮੋੜ ਤੇ, ਚਾਹੇ ਉਹ ਮਾਂ ਦਾ ਰਿਸ਼ਤਾ ਹੋਏ।
ਆ ਕਿੱਥੋਂ ਆ ਕਿੱਥੋਂ ਪੜਿਆ ਫਿਰ? ਬੜੀ ਘੈਂਟ ਗੱਲ ਹੈ।
ਇਹ ਮੈਂ ਘੁੱਗੀ ਸਰ ਤੋਂ ਸੁਣਿਆ ਸੀਗਾ, ਉਹਨਾਂ ਨਾਲ ਰਹਿ ਕੇ ਵਧੀਆ
ਕੀ ਬਾਤ ਹੈ! ਦੇਖੋ,
ਬਿਲਕੁਲ,
ਗੱਲਾਂ ਸਿੱਖਣ ਨੂੰ ਮਿਲਦੀਆਂ ਨੇ।
ਰਿਸ਼ਤੇ ਸ਼ਬਦ ਫਰਿਸ਼ਤੇ, ਕੀ ਬਾਤ ਹੈ ਯਾਰ,
ਫਰਿਸ਼ਤੇ ਦੇ ਵਿੱਚੋਂ ਬਣਿਆ।
ਜੀ
ਵਾਓ,
ਕਮਾਲ।
ਜੀ।
ਇਹ ਥੰਬਨੇਲ ਯੂਜ਼ ਹੋ ਸਕਦਾ।
ਹਾਂ, ਕਮਾਲ।
ਸਹੀ ਗੱਲ ਹੈ।
ਤਨਵੀ ਜੀ, ਹਾਂਜੀ।
ਤਾਂ ਮੈਨੂੰ ਮੇਰੀ ਲਾਈਫ 'ਚ ਤਾਂ ਚਾਹੇ ਉਹ ਮੇਰੀ ਮਾਂ ਦਾ ਰਿਸ਼ਤਾ ਹੋਏ, ਮੇਰੇ ਪਿਓ ਦਾ ਰਿਸ਼ਤਾ ਹੋਏ, ਮੇਰੇ ਭਰਾ ਦਾ, ਮੇਰੇ ਹਸਬੈਂਡ ਦਾ, ਮੇਰੀ ਇਨ-ਲਾਜ਼ ਫੈਮਿਲੀ ਦਾ, ਮੇਰੇ ਲਈ ਸਾਰੇ ਹੀ ਬਹੁਤ ਇੰਪੋਰਟੈਂਟ ਨੇ, because ਮੈਂ ਪਰਸਨਲੀ ਬਹੁਤ ਜ਼ਿਆਦਾ ਸੈਂਸਿਟਿਵ ਹਾਂ ਤੇ touch wood, by God's grace, ਮੈਨੂੰ ਸ਼ੁਰੂ ਤੋਂ ਹੀ ਨਾ ਉਹ ਪੈਂਪਰਿੰਗ ਵਾਲਾ ਮਾਹੌਲ ਹੁੰਦਾ ਹੈ ਨਾ, ਚਾਹੇ ਉਹ ਮੇਰੇ ਟੀਚਰਸ ਹੋਣ, ਸਕੂਲ ਵਿੱਚ ਕੋਈ ਵੀ ਹੋਏ, ਮਤਲਬ ਆਸੇ-ਪਾਸੇ, ਆਲੇ ਦੁਆਲੇ ਸਾਰਿਆਂ ਤੋਂ ਬਹੁਤ ਵਧੀਆ ਤਰੀਕੇ ਨਾਲ ਮੈਨੂੰ ਪੈਂਪਰਿੰਗ ਮਿਲੀ ਹੈ।
ਹੂੰ ਹੂੰ
ਸੋ ਮੈਂ ਕਿਤੇ ਨਾ ਕਿਤੇ ਉਹ ਚੀਜ਼ ਹੁੰਦੀ ਹੈ ਨਾ ਕਿ ਬਚਪਨ ਤੋਂ ਜੋ ਚੀਜ਼ਾਂ ਦੇਖੀਆਂ ਹੁੰਦੀਆਂ ਕਿ ਨੋ, ਸਾਨੂੰ ਇੱਦਾਂ ਟਰੀਟਮੈਂਟ ਮਿਲੇ, ਬਟ ਨੋ ਡਾਊਟ ਹੁਣ ਮੈਚੁਰ ਹੋ ਗਈਆਂ ਥੋੜ੍ਹੀ, ਐਕਸਪੈਕਟੇਸ਼ਨਸ ਇੰਨੀਆਂ ਨਹੀਂ ਰੱਖਦੀਆਂ, ਬਟ ਫਿਰ ਵੀ ਮੈਨੂੰ ਲੱਗਦਾ ਕਿ ਤੁਸੀਂ ਇਕੱਲੇ ਕਦੇ ਕੁਝ ਨਹੀਂ ਕਰ ਸਕਦੇ।
ਜੀ।
ਜੇ ਤੁਹਾਡੇ ਕੋਲ ਲਾਈਫ ਪਾਰਟਨਰ ਸਪੋਰਟਿਵ ਨਹੀਂ ਹੈ, ਤੁਹਾਡੇ ਪੇਰੈਂਟਸ ਸਪੋਰਟਿਵ ਨਹੀਂ ਹੈ, ਸੋ ਤੁਸੀਂ ਕਿੱਥੇ ਤੱਕ ਜਾਓਗੇ ਇਕੱਲੇ?
ਹੂੰ
ਦੁਨੀਆ ਤਾਂ ਤੁਹਾਨੂੰ ਵੈਸੇ ਹੀ ਖਾ ਜਾਏਗੀ। ਐਂਡ ਮੋਰ ਓਵਰ ਇੱਕ ਕੁੜੀ ਲਈ ਤਾਂ ਵੈਸੇ ਹੀ ਇੱਕ ਸਟਰਗਲ ਜਿਹੜੀ ਹੈ, ਚਾਹੇ ਇੰਡਸਟਰੀ ਹੈ ਜਾਂ ਕਿਸੇ ਵੀ ਇੰਡਸਟਰੀ ਨੂੰ ਲਾ ਲਓ, ਬਹੁਤ ਔਖੀ ਹੁੰਦੀ ਹੈ।
ਐਬਸੋਲੂਟਲੀ।
ਸੋ ਪੇਰੈਂਟਸ ਨੂੰ ਨਾਲ ਲੈ ਕੇ ਚੱਲਣਾ, ਆਪਣੇ ਲਾਈਫ ਪਾਰਟਨਰ ਨੂੰ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੁੰਦਾ। ਐਂਡ ਮੈਂ ਇਹ ਬਿਲੀਵ ਕਰਦੀ ਹਾਂ ਕਿ ਅੱਜ ਮੈਂ ਜੋ ਵੀ ਹਾਂ, ਉਹ ਆਪਣੇ ਪੇਰੈਂਟਸ, ਵਾਹਿਗੁਰੂ ਜੀ ਐਂਡ ਆਬਵੀਅਸਲੀ ਮੇਰੇ ਲਾਈਫ ਪਾਰਟਨਰ ਕਰਕੇ ਹਾਂ। So I'm thankful and blessed.
ਨਹੀਂ, ਬਿਲਕੁਲ ਜੀ, ਬਿਲਕੁਲ। ਤੁਹਾਡੀ ਜ਼ਿੰਦਗੀ ਦੇ ਵਿੱਚ ਵਿਆਹ ਤੋਂ ਬਾਅਦ ਨਾ, ਮੈਂ ਅਕਸਰ ਇਹ ਕਹਿੰਦਾ ਹੁੰਦਾ ਕਿ ਨਾ ਜਦੋਂ ਤੁਹਾਡਾ ਵਿਆਹ ਹੁੰਦਾ, ਆਪਾਂ ਨਾ ਕੀ ਕਰਦੇ ਹਾਂ, ਕੁੜੀ ਨੂੰ ਸਿਖਾ ਕੇ ਭੇਜਦੇ ਹਾਂ ਵੀ ਨਾ ਤੂੰ ਸੱਸ ਨੂੰ ਮੰਦਾ ਨਾ ਬੋਲੀ, ਤੇਰਾ ਹਸਬੈਂਡ ਜੇ ਤੈਨੂੰ ਬੋਲੂਗਾ, ਗੁੱਸਾ ਕਰੂਗਾ, ਤੂੰ ਚੁੱਪ ਕਰ ਜੀ। ਬਟ ਮੈਨੂੰ ਇੱਦਾਂ ਲੱਗਦਾ ਕਿ ਹਸਬੈਂਡ ਮੁੰਡੇ ਨੂੰ ਵੀ ਸਿਖਾਉਣੀ ਚਾਹੀਦੀਆਂ ਵਿਆਹ ਤੋਂ ਪਹਿਲਾਂ ਚੀਜ਼ਾਂ ਕਿ ਤੂੰ ਕਿੱਦਾਂ ਰਹਿਣਾ ਆਉਣ ਵਾਲੀ ਕੁੜੀ ਦੇ ਨਾਲ।
ਬਿਲਕੁਲ
ਬਿਲਕੁਲ।
ਸੋ ਉਹਨੂੰ ਐਜੂਕੇਟ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਇੱਕ ਮਾਂ ਪਿਓ ਨਾ ਟ੍ਰੇਨਡ ਹੁੰਦੇ ਆ, ਉਹ ਇੱਕ ਸਫ਼ਰ ਤੋਂ ਨਿਕਲ ਚੁੱਕੇ ਹੁੰਦੇ ਆ, ਉਹਨਾਂ ਦਾ ਵਿਆਹ ਹੋ ਗਿਆ, ਸੱਸਾਂ ਨਾਲ ਵੀ ਰਹਿ ਲਏ, ਉਹ ਬੱਚੇ ਬੜੇ ਹੋ ਗਏ। ਹੁਣ ਬੱਚਿਆਂ ਨੂੰ ਐਜੂ ਐਜੂਕੇਟ ਕਰਨਾ ਉਹਨਾਂ ਦਾ ਫਰਜ਼ ਬਣਦਾ, ਜਿਹੜੇ ਨਹੀਂ ਕਰਦੇ, ਲੱਗਦਾ ਵੀ ਆਹੀ ਹੋ ਗਿਆ, ਆਪਣੇ ਆਪ ਹੋ ਜਾਊਗਾ।
ਜੀ,
ਬਟ ਜੇ ਆਪਾਂ ਮੁੰਡਿਆਂ ਨੂੰ, ਮੇਲਸ ਨੂੰ ਟ੍ਰੇਨਡ ਕਰੀਏ ਕਿ ਹਾਂ, ਜੇ ਕੋਈ ਕੁੜੀ ਆ ਰਹੀ ਹੈ, ਉਹਦੇ ਨਾਲ ਰਹਿਣਾ ਕਿੱਦਾਂ, ਕਿਉਂਕਿ ਕੱਲ੍ਹ ਨੂੰ ਉਹਨੇ ਗੁੱਸੇ ਵੀ ਹੋਣਾ, ਉਹ ਕੱਲ੍ਹ ਨੂੰ ਤੁਹਾਡੀ ਮਦਰ ਨਾਲ ਵੀ ਉਹਦੀ ਤਕਰਾਰ ਹੋਣੇ ਨੇ।
ਬਿਲਕੁਲ।
ਸੋ ਮੁੰਡੇ ਨੂੰ ਜੇ ਪਹਿਲਾਂ ਹੀ ਟ੍ਰੇਨਡ ਕਰ ਕਰ ਦਿੱਤਾ ਜਾਊਗਾ ਤਾਂ ਮੈਨੂੰ ਲੱਗਦਾ ਜਿਹੜੀ ਅੱਜ ਪ੍ਰੋਬਲਮ ਆ ਰਹੀ ਹੈ, ਡਿਵੋਰਸ, ਸੈਪਰੇਸ਼ਨ, ਇਹ ਚੀਜ਼ਾਂ ਨਹੀਂ ਹੋਣਗੀਆਂ।
ਇਹ ਗੱਲਾਂ ਔਨ ਸਕਰੀਨ ਹੀ ਹੈ ਜਾਂ ਅਪਣਾਈ ਵੀ ਜਾ ਰਹੀਆਂ ਰੀਅਲ ਲਾਈਫ ਦੇ ਵਿੱਚ?
ਇਹ ਗੱਲਾਂ ਵੀ ਦੱਸ ਦਿਓ ਫਿਰ, ਕਿਹਦੇ ਤੋਂ ਸਿੱਖੇ ਹੋ?
ਇਹ ਗੱਲਾਂ ਜੀ ਬਿਲਕੁਲ ਮੈਂ ਇਹਨਾਂ ਤੋਂ ਨਹੀਂ ਸਿੱਖੀਆਂ, ਮੇਰੇ ਜ਼ਿਹਨ 'ਚ ਸੀਗੀਆਂ। ਨਹੀਂ, ਬਿਲਕੁਲ, ਦੇਖੋ, ਇਹਨਾਂ ਤੋਂ ਵੀ ਸਿੱਖਣ ਨੂੰ ਮਿਲਦਾ ਕਈ ਵਾਰ, ਆਪਾਂ ਬਾਹਰ ਤੋਂ ਵੀ ਸਿੱਖਦੇ ਹਾਂ। ਸੋ ਜ਼ਿੰਦਗੀ 'ਚ ਜ਼ਰੂਰੀ ਹੈ ਸਿੱਖ ਸਿੱਖ ਕੇ
ਜੀ
ਬਿਲਕੁਲ।
ਉਹਨਾਂ ਨੂੰ ਅਪਲਾਈ ਵੀ ਕਰੋ।
ਬਿਲਕੁਲ।
God bless the beautiful couple. ਬਹੁਤ ਸੋਹਣੀ ਗੱਲਾਂ ਹੋ ਰਹੀਆਂ ਤੁਹਾਡੇ ਨਾਲ, ਪਰ ਤੁਹਾਡੀ ਟੀਮ ਘੂਰ ਘੂਰ ਦੇਖ ਰਹੀ ਹੈ ਤੇ ਜਾਣਾ ਪੈਣਾ। ਅਗਲੀ ਵਾਰ ਜਦੋਂ ਜ਼ਿਆਦਾ ਵਕਤ ਹੋਗਾ ਤੇ ਜ਼ਿਆਦਾ ਸੋਹਣੀਆਂ ਗੱਲਾਂ ਕਰਾਂਗੇ ਜੀ।
ਜ਼ਰੂਰ, ਮਜ਼ਾ ਆ ਰਿਹਾ ਸੀ ਨਾ ਵੈਸੇ ਗੱਲਾਂ ਕਰਕੇ।
ਬਹੁਤ ਗੱਲਾਂ, ਬਹੁਤ ਸੋਹਣੇ ਸੋਹਣੇ ਸਵਾਲ ਸੀਗੇ, ਪਰ ਭਾਈ ਸਾਹਿਬ ਜੀ ਬਹੁਤ ਦੇਰ ਦੇ ਘੂਰ ਨੇ।
ਹੂੰ
ਚਲੋ ਕੋਈ ਗੱਲ ਨਹੀਂ।
ਚਲੋ ਤੁਸੀਂ ਇੱਕ ਇੱਕ ਉਹ 'ਚੋਂ ਇੱਕ ਸੋਹਣਾ ਜਿਹਾ ਸਵਾਲ ਪੁੱਛ ਹੀ ਲਓ।
ਪੁੱਛ ਲਓ ਫਿਰ, ਚਲੋ।
ਸੋਹਣਾ ਸਵਾਲ ਤੁਹਾਡੇ ਤਿੰਨਾਂ ਤੋਂ ਹੀ ਮੈਂ ਪੁੱਛ ਲੈਂਦੀ ਹਾਂ। ਨਿਸ਼ਾ ਜੀ, ਉਹ ਕਿਹੜੀ ਚੀਜ਼ ਹੈਗੀ ਹੈ ਜਿਹੜੀ ਤੁਸੀਂ ਇੰਨੀ ਕਮਾਈ ਤੋਂ ਬਾਅਦ ਤੁਹਾਨੂੰ ਲੱਗਦਾ ਕਦੇ ਦਾਅ 'ਤੇ ਨਹੀਂ ਲਾ ਸਕਦੇ ਹੁਣ?
ਕਮਾਈ ਦੇਖੋ ਡਿਫਰੈਂਟ ਚੀਜ਼ ਹੋ ਗਈ ਹੈ ਨਾ, ਕਿਉਂਕਿ ਜਿਵੇਂ ਕਹਿ ਦਿੰਦੇ ਕਿ ਪੈਸਾ ਤਾਂ ਹੱਥ ਦੀ ਮੈਲ ਆ,
ਜੀ।
ਜੀ।
ਤੇ ਮੇਰੇ ਲਈ ਜਿਹੜੀ ਚੀਜ਼ ਮਾਇਨੇ ਰੱਖਦੀ ਆ ਉਹ ਆ ਮੇਰੀ ਫੈਮਿਲੀ,
ਹੂੰ
ਬਿਲਕੁਲ।
ਹੈ ਨਾ। ਤੇ ਮੈਨੂੰ ਲੱਗਦਾ ਹੁੰਦਾ ਵੀ ਮੈਂ ਕਮਾਈ ਪਿੱਛੇ ਉਹ ਕਦੇ ਦਾਅ 'ਤੇ ਨਹੀਂ ਲਾਉਂਗੀ, ਹੈ ਨਾ, ਕਿਉਂਕਿ ਮੈਂ ਪਹਿਲਾਂ ਵੀ ਕਹਿਣੀ ਹੁੰਦੀ ਆ ਕਿ ਜਿਨ੍ਹਾਂ ਦੇ ਘਰ ਪੇਰੈਂਟਸ ਨੇ ਉਹਨਾਂ ਨੂੰ ਸਾਰੇ ਕੰਮ ਸਾਈਡ 'ਤੇ ਰੱਖ ਕੇ ਆਪਣੇ ਪੇਰੈਂਟਸ ਨੂੰ ਟਾਈਮ ਦੇਣਾ ਚਾਹੀਦਾ।
ਬਿਲਕੁਲ।
ਸੋ ਮੇਰਾ ਇਹੀ ਮੰਨਣਾ ਵੀ ਮੈਨੂੰ ਜਿੰਨਾ ਕੁ ਟਾਈਮ ਮਿਲਦਾ ਮੈਂ ਆਪਦੀ ਫੈਮਿਲੀ ਨੂੰ ਦਿੰਦੀ ਹਾਂ, ਤੇ ਜੇ ਮੈਨੂੰ ਦੋਨਾਂ 'ਚੋਂ ਇੱਕ ਚੀਜ਼ ਚੁਣਨੀ ਪਵੇ ਵੀ ਇੱਕ ਪਾਸੇ ਮੇਰੀ ਫੈਮਿਲੀ ਨੂੰ ਮੇਰੀ ਲੋੜ ਹੋਵੇ ਤੇ ਦੂਜੇ ਪਾਸੇ ਚਾਹੇ ਮੈਨੂੰ ਲੱਖਾਂ ਕਰੋੜਾਂ ਰੁਪਏ ਦਾ ਕੰਮ ਹੋਵੇ ਕੋਈ, ਤਾਂ ਡੈਫੀਨੇਟਲੀ ਮੈਂ ਪੈਸਾ ਛੱਡ ਕੇ ਆਪਦੀ ਫੈਮਿਲੀ ਚੁਣੂੰਗੀ ਤੇ ਮੈਂ ਆਪਦੀ ਫੈਮਿਲੀ ਨੂੰ ਕਦੇ ਦਾਅ 'ਤੇ ਨਹੀਂ ਲਾਉਂਗੀ।
ਬਹੁਤ ਖੂਬ। ਤਨਵੀ ਜੀ, ਤੁਸੀਂ ਮੈਡੀਕਲ ਗ੍ਰੈਜੂਏਟ ਰਹੇ ਹੋ, ਕਦੇ ਰਿਗਰੈਟ ਹੋਇਆ?
ਜੀ। ਸਮ ਟਾਈਮਸ ਹੁੰਦਾ ਹੈ ਕਿ ਕਾਸ਼ ਜੋ ਮੈਂ ਸੋਚਿਆ ਸੀ ਡਾਕਟਰ ਵੀ ਹੁੰਦੀ, ਚਲੋ, ਬਟ ਆਮ ਬਲੈਸਡ ਤੇ ਮੈਂ ਰੱਬ ਦਾ ਸ਼ੁਕਰੀਆ ਕਰਦੀ ਹਾਂ ਕਿ ਜਿੱਥੇ ਵੀ ਆ ਮੈਂ ਵਧੀਆ, ਕਿਉਂਕਿ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਤਾਂ ਕਦੇ ਕੁਝ ਹੁੰਦਾ ਹੀ ਨਹੀਂ ਹੈ।
ਸਮਟਾਈਮਸ। ਹਾਂ। ਜ਼ਿੰਦਗੀ ਦੀ ਸਭ ਤੋਂ ਵੱਡੀ ਸਿੱਖ ਕਿਹੜੀ ਸੀ?
ਸਭ ਤੋਂ ਵੱਡੀ ਸਿੱਖ, ਬਹੁਤ ਸਾਰੀ ਸਿੱਖਿਆਵਾਂ ਹੈ, ਮਤਲਬ ਇੱਕ ਮੈਂ ਨਹੀਂ ਕਹਿ ਸਕਦੀ, ਇੱਕ ਨੂੰ ਮੈਂ ਚੂਜ਼ ਨਹੀਂ ਕਰ ਸਕਦੀ।
ਹੂੰ
ਐਂਡ ਮੈਨੂੰ ਲੱਗਦਾ ਆਪਣੀ ਸੈਲਫ ਰਿਸਪੈਕਟ ਨੂੰ ਹਮੇਸ਼ਾ ਮੇਨਟੇਨ ਕਰਕੇ ਚੱਲਣਾ ਚਾਹੀਦਾ, ਕਿਉਂਕਿ ਉਹ ਕਦੇ ਵੀ ਵਾਪਸ ਨਹੀਂ ਆਉਂਦੀ ਜੇ ਇੱਕ ਵਾਰ ਚਲੀ ਜਾਏ।
ਹੂੰ
because ਤੁਸੀਂ ਤੁਹਾਨੂੰ ਕੰਮ ਮਿਲ ਜਾਏਗਾ, ਤੁਸੀਂ ਕਮਾ ਲਓਗੇ, ਪੈਸਾ ਆ ਜਾਏਗਾ, ਸਾਰਾ ਕੁਝ ਹੋ ਜਾਂਦਾ ਹੈ, ਬਟ ਜਿਹੜਾ ਆਪਣੀ ਇੱਕ ਰੂਹ ਨੂੰ ਜਿਹੜਾ ਸਕੂਨ ਦਿੰਦਾ ਹੈ ਨਾ, ਉਹ ਚੀਜ਼ ਕਦੇ ਵੀ ਨਹੀਂ ਮਿਲਦੀ ਜੇ ਤੁਹਾਡੀ ਸੈਲਫ ਰਿਸਪੈਕਟ ਹੀ ਤੁਹਾਡੇ ਕੋਲ ਨਹੀਂ ਹੈਗੀ। Yeah,
And you believe you have earned it and you want to
I believe it and by God's grace ਮੈਂ ਮੇਨਟੇਨ ਕਰਕੇ ਚੱਲਾਂ, ਇਹੀ ਪ੍ਰੇ ਕਰਦੀ ਹਾਂ always.
love. More power to you.
Thank you.
Director ਸਾਹਿਬ, ਇਹ ਫਿਲਮ ਕਿੰਨੀ ਕੁ ਡਾਇਰੈਕਟਰ ਦੀ ਹੈ, ਕਿੰਨੀ ਕੁ ਆਰਟਿਸਟ ਦੀ ਹੈ ਤੇ ਕਿੰਨੀ ਕੁ ਆਡੀਅੰਸ ਦੀ ਹੈ?
ਇਹ ਫਿਲਮ ਟੋਟਲੀ ਨਾ, ਵੈਸੇ ਤਾਂ ਮੈਂ ਇਹ ਕਹੂੰਗਾ ਇਹ ਡਾਇਰੈਕਟਰ ਦੀ ਵੀ ਫਿਲਮ ਨਹੀਂ ਹੈ, ਇਹ ਨਾ ਇੱਕ ਸਕ੍ਰਿਪਟ ਕਹਾਣੀ ਦੀ ਫਿਲਮ ਹੈ।
ਬਿਲਕੁਲ ਜੀ।
ਇਹ ਜਿਹੜਾ ਜਦੋਂ ਅਸੀਂ ਫਿਲਮ ਲਿਖ ਰਹੇ ਸੀਗੇ ਨਾ ਨਿਸ਼ਾ ਜੀ, ਸੋ ਉਦੋਂ ਇਹ ਪਤਾ ਲੱਗ ਗਿਆ ਸੀਗਾ ਕਿ ਇਹ ਫਿਲਮ ਡਾਇਰੈਕਟਰ ਨੇ ਤਾਂ ਕਹਾ, ਦੇਖੋ ਕੀ ਹੁੰਦਾ ਬੇਸਿਕਲੀ ਨਾ, ਮੈਂ ਸਭ ਤੋਂ ਇੰਪੋਰਟੈਂਸ ਨਾ ਮੰਨਦਾ ਰਾਈਟਰ ਨੂੰ। ਇਹ ਫਿਲਮ ਹਾਲਾਂਕਿ ਮੈਂ ਲਿਖੀ ਹੈ, ਮੈਂ ਇਸ ਲਈ ਨਹੀਂ ਕਹਿ ਰਿਹਾ ਕੋਈ ਵੀ ਫਿਲਮ, ਕਿਉਂਕਿ ਰਾਈਟਰ ਡਿਫਰੈਂਟ ਹੈ, ਡਾਇਰੈਕਟਰ ਫਿਰ ਉਹਨੂੰ ਬਣਾਉਂਦਾ ਹੈ, ਫਿਰ ਬਾਅਦ 'ਚ ਸਭ ਤੋਂ ਨਾ ਇੱਜ਼ਤ ਜਿਹਨੂੰ ਮਿਲਣੀ ਚਾਹੀਦੀ ਹੈ, ਅੱਜ ਕੱਲ੍ਹ ਡਾਇਰੈਕਟਰਾਂ ਨੂੰ ਮਿਲਣ ਲੱਗ ਗਈ, ਪਰ ਸਭ ਤੋਂ ਜ਼ਿਆਦਾ ਇੱਜ਼ਤ ਇੱਕ ਰਾਈਟਰ ਨੂੰ ਮਿਲਣੀ ਚਾਹੀਦੀ ਹੈ ਜਿਹੜਾ ਉਹ ਕਹਾਣੀ ਨੂੰ ਲਿਖਦਾ ਹੈ।
ਹੂੰ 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 ਜੀ
ਲਿਖਦਾ।
ਜਿਹੜਾ ਦੇਖੋ ਉਹਨੇ ਕਹਾਣੀ ਲਿਖਤੀ, ਹੁਣ ਡਾਇਰੈਕਟਰ ਨੇ ਕੀ ਕਰਨਾ, ਉਹਦੇ ਉੱਤੇ ਬਣਾਉਣਾ ਘਰ।
ਬਿਲਕੁਲ। ਹੂੰ
ਉਹ ਈਜ਼ੀ ਹੈ, ਮਤਲਬ ਠੀਕ ਹੈ, ਇੱਕ ਜੋਬ ਹੈ ਡਾਇਰੈਕਟਰ ਦੀ ਵੀ, ਬਟ ਇੱਕ ਉਹਨੂੰ ਬਣੀ ਬਣਾਈ ਚੀਜ਼ ਮਿਲੀ ਹੈ ਕਿ ਇੱਕ ਕਹਾਣੀ ਨੂੰ ਉਹਨੂੰ ਕਿੱਦਾਂ ਬਣਾਉਣਾ।
ਬਿਲਕੁਲ।
ਫਿਰ ਉਹ ਤੋਂ ਬਾਅਦ ਆਰਟਿਸਟਾਂ ਵਾਸਤੇ ਤਾਂ ਈਜ਼ੀ ਹੈ, ਉਹਨਾਂ ਨੂੰ ਡਾਇਲੋਗ ਮਿਲ ਜਾਂਦੇ, ਆ ਕੇ ਬੋਲ ਪੈਂਦੇ ਆ, ਲੇਕਿਨ ਇੱਕ ਕਰੈਕਟਰਾਈਜੇਸ਼ਨ ਕਰਨਾ ਇਹ ਰਾਈਟਰ ਲਈ ਬਹੁਤ ਜ਼ਰੂਰੀ ਹੁੰਦਾ ਹੈ ਔਰ ਰਾਈਟਰ ਦੀ ਮੈਨੂੰ ਲੱਗਦਾ ਕਿ
ਚਾਹੀਦੀ ਹੈ ਐਂਡ ਵਧੀਆ ਰਾਈਟਰਸ ਹੋਣੇ ਚਾਹੀਦੇ ਆ।
ਨੋ ਡਾਊਟ।
ਹੁਣ ਇੰਡਸਟਰੀ 'ਚ ਆ ਗਿਆ ਉਹ ਟਾਈਮ ਕਿ ਯੈਸ ਜੀ, ਬਿਲਕੁਲ ਬਿਲਕੁਲ।
ਜਿਸ ਕਰਕੇ ਮੈਨੂੰ ਲੱਗਦਾ ਵੀ ਗਰੋਥ ਬਣੂਗੀ ਇਸ ਇੰਡਸਟਰੀ 'ਚ। ਅੱਛਾ, ਜਾਂਦੇ ਜਾਂਦੇ ਮੈਂ ਮੈਸੇਜ ਨਹੀਂ ਕਹੂੰਗੀ ਤੁਹਾਨੂੰ ਨਿਸ਼ਾ ਜੀ, ਗਿੱਧੇ ਦੀ ਮਹਾਰਤ ਹੈ, ਕਿਉਂਕਿ ਫਿਲਮ ਰਿਸ਼ਤਿਆਂ ਤੇ ਹੈ, ਤੇ ਕਿਸੇ ਬੋਲੀ ਰਾਹੀਂ ਐਂਡ ਕਰ ਦਿਓ ਜੀ।
ਮੇਰਾ ਜਿਵੇਂ ਸਾਡੀ ਫਿਲਮ ਸੱਸ ਦੇ ਉੱਪਰ ਆ, ਤਾਂ ਇੱਕ ਸੱਸ ਦੀ ਬੋਲੀ ਹੈ ਜਿਹੜੀ ਛੋਟੇ ਹੁੰਦੇ ਬਚਪਨ ਤੋਂ ਆਪਾਂ ਪਾਉਂਦੇ ਰਹਿੰਦੇ ਆ।
ਜੀ,
ਸੱਸ ਮੇਰੀ ਦਾ ਐਡਾ ਜੂੜਾ ਵਿੱਚੋਂ ਨਿਕਲੀ ਜੂੰ, ਸੱਸ ਮੇਰੀ ਦਾ ਐਡਾ ਜੂੜਾ ਵਿੱਚੋਂ ਨਿਕਲੀ ਜੂੰ, ਸੱਸੇ ਚੰਦਰੀਏ ਮੈਂ ਨਾ ਤੇਰੀ ਨੂੰਹ ਨੀ, ਸੱਸੇ ਚੰਦਰੀਏ ਮੈਂ ਨਾ ਤੇਰੀ ਨੂੰਹ।
ਸੱਸੇ ਚੰਦਰੀਏ ਮੈਂ
ਕਿਆ ਬਾਤ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਦੁਆਵਾਂ ਤੁਹਾਨੂੰ, ਬੈਸਟ ਵਿਸ਼ਿਜ਼।
Thank you,
ਉਮੀਦ ਕਰਦੇ ਹਾਂ ਵੀ ਪਹਿਲੀ ਫਿਲਮ ਤੋਂ ਵੀ ਵੱਧ ਇਹ ਫਿਲਮ ਕਮਰਸ਼ੀਅਲੀ ਹਿੱਟ ਸਾਬਤ ਹੋਵੇ।
thank you ਜੀ,
ਸਤਿ ਸ਼੍ਰੀ ਅਕਾਲ ਜੀ, ਦੁਆਵਾਂ।
thank you ਜੀ, Thank you.